ਪਨਾਮਾ ਤੋਂ ਮੁੜ ਕੇ ਭਾਅ ਜੀ ਡੋਂਕੀ ਸਟਾਰਟ ਹੋ ਜਾਂਦੀ ਹੈ, ਮੁੜ ਕੇ ਪਨਾਮਾ ਤੋਂ ਚੱਲਣਾ ਸਟਾਰਟ ਹੋ ਜਾਂਦਾ। ਤਿੰਨ ਦਿਨ ਮੁੜ ਕੇ ਦੰਗ ਜੰਗਲ 'ਚ ਲੱਗਦੇ, ਕੋਈ ਕੰਟੈਕਟ ਨਹੀਂ ਘਰਦਿਆਂ ਨਾਲ, ਕੋਈ ਕੁਛ ਨਹੀਂ ਹੁੰਦਾ, ਬਸ ਤਿੰਨ ਦਿਨ ਰੱਬ ਦੇ ਆਸਰੇ ਤੁਰਨਾ ਪੈਂਦਾ। ਪਨਾਮਾ 'ਚ ਇਹ ਦਿੱਕਤ ਆਉਂਦੀ ਆ, ਕਈ ਬੰਦੇ ਤਾਂ ਡਿਪਰੈਸ਼ਨ 'ਚ ਚਲ ਜਾਂਦੇ ਉੱਥੇ। ਪਹਿਲਾਂ ਤਾਂ ਲਾਸ਼ਾਂ ਵੇਖਦੀਆਂ ਵੇਖਣ ਨੂੰ ਮਿਲਦੀਆਂ ਵਾ। ਕਈ ਤਾਂ ਮਤਲਬ ਕਿ ਕਈ ਜਗ੍ਹਾ 'ਤੇ ਜਿੱਦਾਂ ਸਿਰ ਦੀਆਂ ਹੱਡੀਆਂ ਉੱਦਾਂ ਹੀ ਪਈਆਂ ਵਾ, ਖੋਪੜ ਉੱਦਾਂ ਪਿਆ ਵਾ, ਕਿਸੇ ਦੀ ਅੱਖ 'ਚੋਂ ਕੀੜੇ ਨਿਕਲਣ ਡੇ ਇੱਦਾਂ ਕਰਕੇ।
ਪਰ ਕਿਹੜੇ ਹੁੰਦੇ ਨੇ ਜ਼ਿਆਦਾਤਰ, ਨੀਗਰੋ ਹੁੰਦੇ ਨੇ ਜਾਂ ਗੋਰੇ ਹੁੰਦੇ ਨੇ ਜਾਂ ਕੌਣ ਹੁੰਦੇ ਨੇ, ਔਰ ਇਹ ਇਹਨਾਂ ਦਾ ਤੁਹਾਡੇ ਨਾਲ ਵਤੀਰਾ ਕਿਵੇਂ ਰਹਿੰਦਾ ਹੈਗਾ?
ਪੰਜਾਬੀਆਂ ਨਾਲ ਮਤਲਬ ਕਿ ਸਹੀ ਆ, ਮਤਲਬ ਕਿ ਜਿਹੜੇ ਹੋਰ ਆ ਨਾ, ਆਪਾਂ ਕਹਿ ਦਈਏ ਵੀ ਸਪੈਨਿਸ਼ ਆ ਜਾਂ ਦੂਜੇ ਚਾਈਨਾ ਵਾਲੇ ਆ, ਕੋਈ ਵੀ ਆ, ਇਹਨਾਂ ਨਾਲ ਮਤਲਬ ਕਿ ਜਿੱਦਾਂ ਆਪਾਂ ਕਹਿ ਦਈਏ ਇਹਨਾਂ ਦੀਆਂ ਲੇਡੀਜ਼ ਆ, ਜਿੱਦਾਂ ਫੈਮਿਲੀ ਜਾਂਦੇ ਆ, ਉਹਨਾਂ ਨਾਲ ਮਤਲਬ ਕਿ ਉਹਨਾਂ ਦਾ ਰੇਪ ਵੀ ਕਰ ਦਿੰਦੇ ਹੈਗੇ ਆ।
ਪਰਿਵਾਰ ਜਾਂਦੇ ਨੇ, ਮਹਿਲਾਵਾਂ ਨਾਲ ਹੁੰਦੀਆਂ, ਲੇਡੀਜ਼ ਨਾਲ ਹੁੰਦੀਆਂ, ਜਵਾਕ ਨਾਲ ਹੁੰਦੇ ਨੇ, ਉੱਥੇ ਘਰ ਵਾਲਾ ਤਾਂ ਕੁਝ ਵੀ ਨਹੀਂ ਕਰ ਸਕਦਾ ਉਹਨਾਂ ਮੂਹਰੇ।
ਜੀ ਆਪਣੇ ਨਾ ਪੰਜਾਬੀਆਂ ਤੋਂ ਨਾ ਉਹ ਡੌਂਕਰ ਥੋੜ੍ਹਾ ਭੈ ਖਾਂਦੇ ਆ, ਮਤਲਬ ਕਿ ਕੋਈ ਪਿੱਛੇ ਜਿਹੇ ਜਦੋਂ ਅਸੀਂ ਕੋਲੰਬੀਆ ਸੀ ਨਾ, ਅਤੇ ਉੱਥੇ ਆਪਣੇ ਪੰਜਾਬ ਉਹਦੇ ਡੌਂਕਰ ਨੇ ਇੱਦਾਂ ਦੀ ਹਰਕਤ ਕੀਤੀ, ਆਪਣੇ ਪੰਜਾਬੀਆਂ ਨੇ ਡੌਂਕਰ ਹੀ ਮਾਰਤਾ ਸੀ।
ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਤੇ ਨਾਲ ਅਸੀਂ ਹੁਣ ਬੈਠੇ ਹਾਂ ਅੰਮ੍ਰਿਤਸਰ ਦੇ ਪਿੰਡ ਬੰਡਾਲਾ ਦੇ ਵਿੱਚ। ਇੱਥੋਂ ਦਾ ਜਤਿੰਦਰ ਸਿੰਘ ਨਾਂ ਦਾ ਮੁੰਡਾ ਅਮਰੀਕਾ ਜਾਂਦਾ ਤੇ ਉਸ ਤੋਂ ਬਾਅਦ ਡਿਪੋਰਟੇਸ਼ਨ ਦੇ ਵਿੱਚ ਉਸ ਦਾ ਵੀ ਨਾਂ ਆ ਜਾਂਦਾ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਸ ਨੂੰ ਗੁਜ਼ਰਨਾ ਪਿਆ। ਬਈ ਪਹਿਲਾਂ ਤਾਂ ਕਿੰਨਾ ਟਾਈਮ ਤੁਸੀਂ ਜਿਹੜਾ ਹੋ ਗਿਆ ਸੀ ਤੁਹਾਨੂੰ ਉੱਥੇ ਪਹੁੰਚਿਆਂ ਨੂੰ, ਕਿੰਨੇ ਮਹੀਨੇ ਹੋ ਗਏ ਸੀ?
ਬਈ ਮੈਂ ਨਾ ਇੱਥੋਂ ਇੰਡੀਆ ਤੋਂ ਸਤਾਰਾਂ ਸਤੰਬਰ ਨੂੰ ਮੇਰੀ ਮਤਲਬ ਕਿ ਫਲਾਈਟ ਸੀ ਗਵਾਨਾ ਦੀ ਬੰਬੇ ਤੋਂ, ਅਤੇ ਮਤਲਬ ਕਿ ਮੈਂ ਗੱਲਬਾਤ ਏਜੰਟ ਨਾਲ ਸਾਰੀ ਬਾਏ ਏਅਰ ਕੀਤੀ ਸੀ, ਅਤੇ ਮਤਲਬ ਕਿ ਕੋਈ ਥਰਡੀ ਗੇਮ ਦਾ ਮੈਂ ਨਾ ਕੋਈ ਕੁਛ ਨਹੀਂ ਕੀਤਾ ਸੀ। ਅਤੇ ਉਹਨੇ ਮੈਨੂੰ ਇਹ ਗੱਲ ਕਹੀ ਵੀ ਆਪਾਂ ਤੇਰਾ ਥਰਡੀ ਗੇਮ ਦਾ ਕੁਛ ਨਹੀਂ ਕਰਨਾ, ਜੇ ਥਰਡੀ ਗੇਮ ਕਰਾਉਣੀ ਆ ਤਾਂ ਚਾਲੀ ਲੱਖ ਰੁਪਈਆ ਵਾ, ਜੇ ਤੂੰ ਬਾਏ ਏਅਰ ਜਾਣਾ ਚਾਹੁੰਦਾ ਵਾ ਤਾਂ ਪੰਜਾਹ ਲੱਖ ਰੁਪਈਆ। ਅਤੇ ਮੈਂ ਮਤਲਬ ਕਿ ਉਹਦੇ ਨਾਲ ਕੀਤੀ ਸੀ, ਮਤਲਬ ਕਿ ਮੈਂ ਮਤਲਬ ਕਿ ਜੰਗਲ ਵਾਲਾ, ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਹੈਗਾ ਜੰਗਲ ਵਾਲਾ, ਮੇਰੇ ਤੋਂ ਨਹੀਂ ਤੁਰ ਤੁਰ ਹੋਣਾ, ਅਤੇ ਤੂੰ ਮੈਨੂੰ ਨਾ ਮੇਰਾ ਬਾਏ ਫਲਾਈਟ ਵਾਲਾ ਕੰਮ ਰੱਖ ਅਤੇ ਮੈਂ ਬਾਏ ਫਲਾਈਟ ਹੀ ਜਾਣਾ, ਮੈਂ ਤੁਰਨ ਵਾਲਾ ਕੰਮ ਨਹੀਂ ਰੱਖਣਾ। ਬਈ ਉਹਨੇ ਮੁੜ ਕੇ ਮੈਨੂੰ ਕੀ ਕੀਤਾ ਵੀ ਗਵਾਨਾ ਉਹਨੇ ਦਸ ਦਿਨ ਬਿਠਾ ਤਾ ਅਤੇ ਬਾਅਦ 'ਚ ਉਹਨੇ ਮੈਨੂੰ ਉੱਥੇ ਕਹਿੰਦਾ ਵੀ ਤੂੰ ਉੱਥੇ ਚੱਲ ਦੂਸਰਾ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਕਹਿੰਦਾ ਮੈਂ ਤੇਰੀ ਮਤਲਬ ਕਿ ਫਲਾਈਟ ਕਰਾ ਦੇਣਾ। ਬ੍ਰਾਜ਼ੀਲ ਵੀ ਭਾਅ ਜੀ ਉਹਨੇ ਇੱਕ ਦਿਨ, ਦੋ ਦਿਨ, ਤਿੰਨ ਦਿਨ ਪਾ ਕੇ ਉਹਨੇ ਪੰਦਰਾਂ ਦਿਨ ਬਿਠਾ ਤਾ ਮੈਨੂੰ। ਮੁੜ ਕੇ ਕਹਿੰਦਾ ਬੋਲੀਵੀਆ ਚੱਲ ਤੂੰ, ਬੋਲੀਵੀਆ ਤੇਰੀ ਫਲਾਈਟ ਕਰਾਉਣਾ। ਬੋਲੀਵੀਆ ਤੋਂ ਭਾਅ ਜੀ ਮੈਨੂੰ ਸ਼ੋਰ ਹੋ ਗਿਆ ਹੰਡਰਡ ਪਰਸੈਂਟ ਵੀ ਹੁਣ ਮੇਰੀ ਫਲਾਈਟ ਨਹੀਂ ਹੋਣੀ, ਕਿਉਂਕਿ ਗਵਾਨਾ ਤਾਰ ਕੇ ਉਹਨੇ ਮੇਰੇ ਤੋਂ ਵੀਹ ਤੋਂ ਬਾਈ ਲੱਖ ਰੁਪਈਆ ਲੈ ਲਿਆ ਸੀ। ਅਤੇ ਮੈਨੂੰ ਸ਼ੋਰ ਹੋ ਗਿਆ ਵੀ ਮੈਂ ਕਿਹਾ ਜੇ ਮੈਂ ਵਾਪਸ ਵੀ ਜਾਂਦਾ ਜੀ ਇਹਦੇ ਵਿੱਚ ਮੇਰਾ ਨੁਕਸਾਨ ਆ, ਅਤੇ ਹੁਣ ਮੈਨੂੰ ਫਿਰ ਇਹ ਕਦਮ ਹੁਣ ਡੋ ਡੋਂਕੀ ਵਾਲਾ ਚੱਕਣਾ ਹੀ ਪੈਣਾ, ਕਿਉਂਕਿ ਗਾੜੀ ਡੋਂਕੀ ਵਾਲਾ ਹੀ ਰਾਹ ਹੀ, ਫਲਾਈਟ ਵਾਲਾ ਲੰਘ ਗਿਆ ਸਮਾਂ।
ਹਾਂਜੀ।
ਕਿੰਨੇ ਜਾਣੇ ਸੀ ਬਾਈ ਤੁਸੀਂ ਨਾਲ?
ਮੇਰੇ ਨਾਲ ਭਾਅ ਜੀ ਮਤਲਬ ਕਿ ਫਿਲਹਾਲ ਤਾਂ ਮੈਂ ਇਕੱਲਾ ਹੀ, ਬਾਕੀ ਜਿਹੜਾ ਮੇਰੇ ਨਾਲ ਬੰਬੇ ਤੋਂ ਗਰੁੱਪ ਤੁਰਿਆ ਉਹ ਹੈਗਾ ਇਹ ਅਠਾਰਾਂ ਜਣਿਆਂ ਦਾ, ਬਾਕੀ ਉਹਨਾਂ ਦੇ ਏਜੰਟ ਅਲੱਗ ਹੀ, ਉਹ ਅਲੱਗ ਅਲੱਗ ਹੋ ਗਏ।
ਅਠਾਰਾਂ ਜਾਣੇ ਬੰਬੇ ਤੋਂ ਵੀ ਸੀਗੇ? ਇਹ ਤੁਸੀਂ ਕਿੱਥੇ ਇਕੱਠੇ ਹੋਏ ਬਾਈ?
ਹਾਂਜੀ, ਅਠਾਰਾਂ। ਅਸੀਂ ਮਤਲਬ ਕਿ ਇੱਥੋਂ ਮੇਰੀ ਅੰਮ੍ਰਿਤਸਰ ਤੋਂ ਡੋਮੈਸਟਿਕ ਫਲਾਈਟ ਸੀ ਬੰਬੇ ਦੀ, ਅਤੇ ਬੰਬੇ ਮਤਲਬ ਕਿ ਉੱਥੇ ਇਹਨੇ ਹੋਟਲ 'ਚ ਰੱਖੇ ਸੀ ਡੋਂ ਏਜੰਟ ਨੇ ਜਿਹੜੇ ਚੜ੍ਹਾਉਂਦੇ ਸੈਟਿੰਗ ਨਾਲ ਉੱਥੋਂ ਬੰਬੇ ਤੋਂ, ਅਤੇ ਉਹ ਸਾਰੇ ਮਤਲਬ ਕਿ ਹਰਿਆਣੇ ਵਾਲੇ ਸੀ, ਕੋਈ ਕਿਤੋਂ ਸੀ, ਅਤੇ ਲਗਭਗ ਸਾਰੇ ਮੁੰਡੇ ਹਰਿਆਣੇ ਤੋਂ ਸੀ। ਮੈਂ ਹੀ ਇੱਕ ਮਤਲਬ ਕਿ ਇੱਕ ਪੰਜਾਬੀ ਸੀ ਜਿਹੜਾ ਮਤਲਬ ਕਿ ਇੱਦਾਂ ਹੀ।
ਤੇ ਬਈ ਇਹ ਜਿਹੜਾ ਡੌਂਕੀ ਵਾਲਾ ਅਸਲ ਰਾਹ ਗਾ, ਜਿੱਥੋਂ ਤੁਸੀਂ ਪੈਦਲ ਹੋ ਜਾਂਦੇ ਹੋ, ਮਤਲਬ ਜਿੱਥੋਂ ਤੁਹਾਨੂੰ ਆਪ ਚੱਲਣਾ ਪੈਂਦਾ, ਉਹ ਕਿੱਥੋਂ ਕੁ ਜਾ ਕੇ ਸ਼ੁਰੂ ਹੁੰਦਾ ਗਾ?
ਉਹ ਵੀ ਕਪੂਰਖਾਨਾ ਤੋਂ ਮਤਲਬ ਕਿ ਸ਼ਿਪ ਲੱਗਦੀ ਕਪੂਰਖਾਨਾ ਵਾਲੀ, ਉਹ ਮਤਲਬ ਕਿ ਕੋਈ ਛੋਟੀ ਸ਼ਿਪ ਦੇ ਨਾਂ 'ਤੇ ਕਿਸ਼ਤੀ ਆ ਛੋਟੀ, ਅਤੇ ਮਤਲਬ ਕਿ ਉਹ 'ਤੇ ਕੋਈ ਦਸ ਜਾਂ ਪੰਦਰਾਂ ਬੰਦੇ ਬਹਿੰਦੇ ਆ, ਜਿਹ 'ਚੋਂ ਪੈਂਤੀ ਤੋਂ ਚਾਲੀ ਬੰਦੇ ਬਹਾਉਂਦੇ ਉਹ 'ਚ। ਅਤੇ ਉਹ ਵੀ ਮਤਲਬ ਕਿ ਜਿਹੜੇ ਟਾਈਮ 'ਤੇ ਅਸੀਂ ਕਰੀ ਕੀਤਾ, ਮਤਲਬ ਕਿ ਉਸ ਦਿਨ ਰਾਤ ਪਤਾ ਨਹੀਂ ਸਾਡੀ ਮਾੜੀ ਕਿਸਮਤ ਸੀ ਵੀ ਹਨੇਰ ਇੰਨਾ, ਤੂਫਾਨ ਇੰਨਾ ਅਤੇ ਮੀਂਹ ਪਿਆ ਸੀ, ਅਤੇ ਉਹ ਬੇੜੀ ਨਾ ਦੋ ਤੋਂ ਤਿੰਨ ਵਾਰ ਪਲਟਦੀ ਪਲਟਦੀ ਬਚੀ ਆ। ਅਤੇ ਮਤਲਬ ਕਿ ਸਾਰੇ ਮੁੰਡੇ ਰੋਣ ਲੱਗ ਗਏ ਵੀ ਅੱਜ ਪਾਰ ਨਹੀਂ ਲੱਗਣਾ, ਕਿਉਂਕਿ ਤੂਫਾਨ ਵੀ ਇੰਨਾ ਜ਼ਿਆਦਾ ਸੀ ਸਮੁੰਦਰ 'ਚ ਵੀ ਛੱਲਾਂ ਵੀ ਮਤਲਬ ਕਿ ਬਹੁਤ ਜ਼ਿਆਦਾ ਹੋ ਗਈਆਂ, ਪਾਣੀ ਨਾਲ ਸਾਰੇ ਵਿੱਚ ਭਰ ਗਏ ਆ, ਪਾਣੀ ਭਿੱਜ ਗਏ। ਅਤੇ ਉਹ ਤੋਂ ਮੁੜ ਕੇ ਪਨਾਮਾ ਤੋਂ ਮੁੜ ਕੇ ਭਾਅ ਜੀ ਡੋਂਕੀ ਸਟਾਰਟ ਹੋ ਜਾਂਦੀ ਹੈ, ਮੁੜ ਕੇ ਪਨਾਮਾ ਤੋਂ ਚੱਲਣਾ ਸਟਾਰਟ ਹੋ ਜਾਂਦਾ। ਤਿੰਨ ਦਿਨ ਮੁੜ ਕੇ ਦੰ ਜੰਗਲ 'ਚ ਲੱਗਦੇ, ਕੋਈ ਕੰਟੈਕਟ ਨਹੀਂ ਘਰਦਿਆਂ ਨਾਲ, ਕੋਈ ਕੁਛ ਨਹੀਂ ਹੁੰਦਾ, ਬਸ ਤਿੰਨ ਦਿਨ ਰੱਬ ਦੇ ਆਸਰੇ ਤੁਰਨਾ ਪੈਂਦਾ।
ਜਿਹੜਾ ਪਨਾਮਾ ਦਾ ਜੰਗਲ ਹੈ, ਇਹ ਕੋਈ ਐਂ ਵੀ ਰੂਟ ਹੁੰਦਾ ਕਹਿੰਦੇ ਵੀ ਰੁਪਏ ਜਿਸ ਹਿਸਾਬ ਨਾਲ ਦੇਈ ਜਾਓਗੇ ਪਨਾਮਾ ਜਾਣਾ ਵੀ ਨਹੀਂ ਪੈਂਦਾ, ਕੋਈ ਰੂਟ ਇਹ ਵੀ ਹੁੰਦਾ?
ਹਾਂਜੀ, ਮਤਲਬ ਕਿ ਇਹ ਆ ਵੀ ਕੋਈ ਜਿੱਦਾਂ ਮੇਰੇ ਨਾਲ ਹੁਣ ਇੱਥੇ ਗੁਰਦਾਸਪੁਰ ਦਾ ਮੈਨੂੰ ਉੱਥੇ ਕੈਂਪ 'ਚ ਮਿਲਿਆ ਸੀ, ਅਤੇ ਉਹਨਾਂ ਦੀ ਕੋਈ ਉਮਰ ਹੈਗੀ ਸੀ ਕੋਈ ਇਕਤਾਲੀ ਬਤਾਲੀ ਸਾਲ, ਮਤਲਬ ਕਿ ਉਹਨਾਂ ਵੀ ਇੱਦਾਂ ਹੀ ਕੀਤਾ ਸੀ ਵੀ ਹਮ ਉਹਨੇ ਪੈਸੇ ਦਿੱਤੇ ਪੰਤਾਲੀ ਲੱਖ ਰੁਪਈਆ, ਅਤੇ ਉਹਨੇ ਪੈਸੇ ਮੇਰੇ ਤੋਂ ਪੰਜ ਲੱਖ ਘੱਟ ਗਿਆ ਕੀਤਾ, ਅਤੇ ਮਤਲਬ ਕਿ ਉਹ ਪਹੁੰਚਿਆ ਵੀ ਕੋਈ ਪੰਦਰਾਂ ਦਿਨ ਤੋਂ ਵਿੱਚ ਵਿੱਚ ਮ ਮੈਕਸੀਕੋ ਪਹੁੰਚ ਗਿਆ।
ਤੁਹਾਡੇ ਕਿੰਨੇ ਰੁਪਏ ਲੱਗ ਗਏ ਕੁੱਲ?
ਮੇਰੇ ਪੰਜਾਹ ਲੱਖ ਲੱਗ ਗਏ ਜੀ।
ਤੇ ਪੰਜਾਹ ਲੱਖ ਤੁਸੀਂ ਸ਼ਿਫਟਾਂ ਦੇ ਵਿੱਚ ਦਿੱਤਾ, ਜਿਵੇਂ ਜਿਵੇਂ ਤੁਸੀਂ ਉੱਥੇ ਜਾਂਦੇ ਹੋ ਰਸਤਿਆਂ ਦੇ ਵਿੱਚ ਵੀ ਪਾਈ ਜਾਂਦੇ ਹੋ ਰੁਪਏ ਤੁਸੀਂ ਉਹਨਾਂ ਨੂੰ?
ਹਾਂਜੀ, ਮਤਲਬ ਕਿ ਗ ਜਦੋਂ ਮੇਰੀ ਫਲਾਈਟ ਹੋ ਗਈ, ਫਿਰ ਮੈਂ ਗਵਾਨਾ ਉਤਰ ਕੇ ਜਿੱਦਾਂ ਬਾਕੀ ਮੁੰਡਿਆਂ ਦੇ ਨਾਲ ਹੀ ਮਤਲਬ ਕਿ ਜਿਹੜਾ ਮੇਰਾ ਪਹਿਲਾ ਅਠਾਰਾਂ ਜਣਿਆਂ ਦਾ ਗਰੁੱਪ ਸੀ, ਮੈਨੂੰ ਉਹ ਉਹਨਾਂ ਦੇ ਨਾਲ ਸਾਵੀਂ ਮੈਨੂੰ ਪੇਮੈਂਟ ਦੇਣੀ ਪਈ, ਮਤਲਬ ਕਿ ਵੀਹ ਵੀਹ ਲੱਖ ਜਿੰਨਾ ਵੀ ਦੇਣਾ ਪੈਂਦਾ। ਅਤੇ ਉਹ ਤੋਂ ਅਗਾੜੀ ਫਿਰ ਮੈਂ ਮਤਲਬ ਕਿ ਜਿੱਦਾਂ ਜਿੱਦਾਂ ਅਗਾਂਹ ਇਹਨਾਂ ਤੋਰੀ ਗਏ, ਜਦੋਂ ਜਦੋਂ ਪੇਮੈਂਟ ਮੰਗਦੇ ਰਹੇ ਉਦੋਂ ਉਦੋਂ ਦਿੰਦੇ ਰਹੇ।
ਪਨਾਮਾ ਦੀ ਬਈ ਜੇ ਆਪਾਂ ਗੱਲ ਕਰੀਏ, ਸਾਰੇ ਡੰਕੀਆਂ ਨਾਲ ਅਸੀਂ ਲਗਾਤਾਰ ਇੰਟਰਵਿਊ ਲੋਕਾਂ ਦੀਆਂ ਕਰ ਰਹੇ ਹਾਂ ਹੈ ਨਾ, ਤਾਂ ਸਾਰਿਆਂ ਨੂੰ ਪਤਾ ਕਿ ਕਿਵੇਂ ਕਿੰਨਾ ਕੁ ਔਖਾ ਹੈ। ਸਾਨੂੰ ਤੁਸੀਂ ਕੁਛ ਚੀਜ਼ਾਂ ਇਹੋ ਜਿਹੀਆਂ ਦੱਸੋ, ਮੰਨ ਲਓ ਕੋਈ ਕਿੱਸਾ ਦੱਸੋ, ਕੋਈ ਸਟੋਰੀ ਦੱਸੋ ਜਿਹੜਾ ਤੁਸੀਂ ਆਪ ਦੇਖਿਆ ਹੋਵੇ, ਤੁਸੀਂ ਸੁਣਿਆ ਹੋਵੇ ਕਿ ਡੌਂਕਰਾਂ ਦੇ ਵੱਲੋਂ ਆਹ ਚੀਜ਼ਾਂ ਉੱਥੇ ਕੀਤੀਆਂ ਜਾਂਦੀਆਂ, ਕੋਈ ਘਟਨਾ ਕਿਸੇ ਨਾਲ ਵਾਪਰੀ ਹੋਵੇ, ਪੰਜਾਬੀ ਨਾਲ ਜਾਂ ਕਿਸੇ ਹੋਰ ਮੁੰਡੇ ਨਾਲ ਜਾਂ ਕਿਸੇ ਉੱਥੇ ਕੁੜੀਆਂ ਨਾਲ।
ਪਹਿਲਾਂ ਤਾਂ ਭਾਅ ਜੀ ਮਤਲਬ ਕਿ ਜਿੰਨਾ ਪਨਾਮਾ 'ਚ ਇਹ ਦਿੱਕਤ ਆਉਂਦੀ ਆ, ਕਈ ਬੰਦੇ ਤਾਂ ਡਿਪਰੈਸ਼ਨ 'ਚ ਚਲ ਜਾਂਦੇ ਉੱਥੇ। ਪਹਿਲਾਂ ਤਾਂ ਲਾਸ਼ਾਂ ਵੇਖਦੀਆਂ ਵੇਖਣ ਨੂੰ ਮਿਲਦੀਆਂ ਵਾ।
ਆਈ ਪਈਆਂ ਲਾਸ਼ਾਂ ਬਈ ਉੱਥੇ?
ਲਾਸ਼ ਜਿੱਥੋਂ ਲਾਸ਼ਾਂ ਮਤਲਬ ਕਿ ਪਾਣੀ ਪੀਣ ਜਾਂਦੇ ਨਾ ਨਦੀ ਤੋਂ, ਉੱਥੇ ਮਤਲਬ ਕਿ ਅਸੀਂ ਮਤਲਬ ਕਿ ਸਾਰਾ ਗਰੁੱਪ ਹੀ ਮਤਲਬ ਕਿ ਅਸੀਂ ਸ਼ਾਮਾਂ ਨੂੰ ਸਵੇਰ ਦੇ ਚੱਲੇ ਛੇ ਵਜੇ, ਸ਼ਾਮੀ ਪੰਜ ਵਜੇ ਇੱਕ ਨਦੀ ਦੇ ਕੰਢੇ ਉਹਨਾਂ ਨੇ ਡੋਂਕਰਾਂ ਨੇ ਆਵਾਜ਼ ਦਿੱਤੀ ਵੀ ਤੁਸੀਂ ਅੱਜ ਰੁਕਣਾ ਵਾ ਇੱਥੋਂ, ਬਸ ਸਵੇਰੇ ਚੱਲਣਾ ਪੰਜ ਛੇ ਵਜੇ, ਮਤਲਬ ਕਿ ਉਹਦਾ ਕੈਂਪ ਲਾ ਲਓ। ਅਸੀਂ ਕੈਂਪ ਲਾ ਕੇ ਪਰੇ ਨਹਾਉਣ ਧੋਣ ਨੂੰ ਦੇਖਣ ਗਿਆ ਤਾਂ ਨਹਾਉਣ ਧੋਣ ਨੂੰ ਸਹੀ ਨਹੀਂ ਹੈਗਾ, ਐਵੇਂ ਆਪਾਂ ਫਿਰ ਸਵੇਰੇ ਤੁਰਨਾ ਦਿੱਕਤ ਹੋਏਗੀ, ਆਪਾਂ ਪਾਣੀ ਪੀ ਕੇ ਆਉਂਦੇ, ਨਦੀ ਚੱਲਣ ਡਈ ਆ। ਅਸੀਂ ਨਦੀ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਪਾਣੀ ਪੀਣ ਗਏ ਅਤੇ ਉੱਥੇ ਲਾਸ਼ ਮੂਧੀ ਪਈ ਸੀ ਉੱਥੇ ਇੱਕ। ਫਿਰ ਅਸੀਂ ਉੱਥੋਂ ਭੱਜ ਕੇ ਇੱਧਰ ਆ ਗਏ, ਮੁੜ ਕੇ ਉਹਨਾਂ ਨੂੰ ਦੱਸਿਆ ਅਤੇ ਡੋਂਕਰ ਨੇ ਮਤਲਬ ਕਿ ਉਹਨਾਂ ਲਈ ਨਾ ਜਿੱਦਾਂ ਕੋਈ ਨਿੱਕੀ ਜਿਹੀ ਗੱਲ ਹੀ ਆ ਵੀ ਲਾਸ਼ ਪਈ ਉੱਥੇ।
ਉਹ ਤਾਂ ਰੋਜ਼ ਹੀ ਇਹਨਾਂ ਕੰਮ ਹੀ ਇਹ ਦੇਖਦੇ ਹੋਣਗੇ ਰੋਜ਼।
ਹਾਂਜੀ, ਮਤਲਬ ਕਿ ਉੱਥੇ ਮਤਲਬ ਕਿ ਕਈ ਦੇ ਮਤਲਬ ਕਿ ਕਈ ਜਗ੍ਹਾ 'ਤੇ ਜਿੱਦਾਂ ਸਿਰ ਦੀਆਂ ਹੱਡੀਆਂ ਉੱਦਾਂ ਹੀ ਪਈਆਂ ਵਾ, ਖੋਪੜ ਉੱਦਾਂ ਪਿਆ ਵਾ, ਕਿਸੇ ਦੀ ਅੱਖ 'ਚੋਂ ਕੀੜੇ ਨਿਕਲਣ ਡੇ ਇੱਦਾਂ ਕਰਕੇ, ਮਤਲਬ ਕਿ ਜਿਹੜੀਆਂ ਕੋਈ ਲਾ ਲਓ ਵੀ ਹਫ਼ਤਾ ਦੋ ਹਫ਼ਤੇ ਹੋ ਗਏ ਆ ਜਿਨ੍ਹਾਂ ਦੇ ਮਤਲਬ ਕਿ ਸਟਾਰਟਿੰਗ ਮਾਸ ਖਾਣਾ ਕੀੜਿਆਂ ਮਕੌੜਿਆਂ ਨੇ ਚਾਲੂ ਕੀਤਾ, ਉਹ ਉੱਦਾਂ ਦੀਆਂ ਮਿਲਦੀਆਂ ਅਤੇ ਉਹ ਮਤਲਬ ਕਿ ਬੜਾ ਡਰਾਵਣਾ ਸੀਨ ਗਾੜੀ ਆਉਂਦਾ।
ਤੇ ਇਹ ਜਿਹੜਾ ਬਈ ਪੂਰੇ ਦਾ ਪੂਰਾ ਸੀਨ ਹੈ, ਇਹ ਸਾਰਾ ਕੁਝ ਹੁੰਦੇ ਨੇ, ਇਹ ਹੁਣ ਸਰਕਾਰਾਂ ਵੀ ਜਿ- ਜਿੱਥੇ ਵੀ ਇਹ ਏਰੀਆ ਪੈਂਦਾ, ਪਨਾਮਾ ਵੀ ਆਖਰਕਾਰ ਦੇਸ਼ ਦਾ ਹਿੱਸਾ ਹੀ ਹੈ, ਉੱਥੇ ਲੋਕ ਮਤਲਬ ਸਰਕਾਰਾਂ ਨਹੀਂ ਦੇਖਦੀਆਂ? ਉਹਨਾਂ ਨੂੰ ਪਤਾ ਹੀ ਹੁੰਦਾ ਕਿ ਇਹ ਰੂਟ ਤੋਂ ਜਾਂਦੇ ਨੇ, ਸਾਰੀ ਸੈਟਿੰਗ ਹੀ ਹੈ ਫਿਰ ਤਾਂ ਡੌਂਕਰਾਂ ਡੌਂਕਰਾਂ ਨਾਲ ਏ ਟੂ ਜ਼ੈਡ।
ਡੌਂਕਰਾਂ ਦਾ ਭਾਈ ਸੈਟਿੰਗ ਹੁੰਦੀ, ਡੌਂਕਰਾਂ ਨੂੰ ਮਤਲਬ ਕਿ ਉਹ ਆਪਣੇ ਪੈਸੇ ਨਾਲ ਮਤਲਬ ਹੁੰਦਾ, ਮਤਲਬ ਕਿ ਡੌਂਕਰ ਇਹ ਦੱਸਣ ਡਿਆ ਆਪਣੇ ਵੀ ਆਹ ਰਾਹ ਸਾਫ਼ ਕਰ ਦਿਉ, ਇਹ ਸਹੀ ਨਹੀਂ ਆ, ਮਤਲਬ ਕਿ ਉਹ ਰਾਹ ਹੀ ਮਤਲਬ ਕਿ ਦੋ ਨੰਬਰੀ ਜਿਹੜਾ ਉਹ ਰਾਹ ਦੇ ਵਿੱਚ ਪੈ ਗਿਆ। ਮੇਰੇ ਹਿਸਾਬ ਨਾਲ ਤਾਂ ਭਾਅ ਜੀ ਅੱਧ ਤੋਂ ਜ਼ਿਆਦਾ ਬੰਦੇ ਜਾਂ ਤਾਂ ਅੱਧੇ ਫਰੈਕਚਰ ਹੋ ਜਾਂਦੇ ਜੇ ਅਤੇ ਜਾਂ ਤਾਂ ਅੱਧੇ ਬੰਦੇ ਡਿਪਰੈਸ਼ਨ 'ਚ ਅਤੇ ਜਾਂ ਮੇਰੇ ਹਿਸਾਬ ਨਾਲ ਤਾਂ ਕੋਈ ਮਰ ਮੁਰ ਹੀ ਜਾਂਦਾ, ਕਿਉਂਕਿ ਉਹ ਪਨਾਮਾ ਇੱਕ ਇਹੋ ਜਿਹੀ ਚੀਜ਼ ਹੈ, ਬੰਦਾ ਜੇ ਹੱਸਦਾ ਹੱਸਦਾ ਪਾਰ ਕਰ ਲੂ ਸਹੀ ਆ, ਗਰੁੱਪ ਦੇ ਨਾਲ ਮਨ ਮਿਲ ਜਾਏਗਾ ਠੀ ਸਹੀ ਆ, ਅਤੇ ਜੇ ਤਾਂ ਬੰਦਾ ਉਹ ਗਰੁੱਪ 'ਚ ਟੈਨਸ਼ਨ ਲਈ ਗਿਆ, ਫਿਰ ਉਹ ਟੈਨਸ਼ਨ ਲੈਂਦਾ ਲੈਂਦਾ ਮਤਲਬ ਕਿ ਮੇਰੇ ਨਾਲ ਹੀ ਅਤੇ ਉਹਨੇ ਮਤਲਬ ਕਿ ਥੋੜ੍ਹਾ ਮੇਰੇ ਤੋਂ ਸਰੀਰ ਤੋਂ ਵੀ ਹੈਵੀ ਸੀ ਅਤੇ ਉਹਨੇ ਮਤਲਬ ਕਿ ਇੱਦਾਂ ਟੈਨਸ਼ਨ ਲਈ ਵੀ ਮੇਰੇ ਤੋਂ ਤੁਰਿਆ ਨਹੀਂ ਜਾਣਾ। ਡੌਂਕਰ ਨੇ ਉਹਨੇ ਵਾਰਨਿੰਗ ਦਿੱਤੀ ਵੀ ਇਹਨੂੰ ਆਪਣੇ ਤੋਂ ਅਗਾੜੀ ਕਰ ਲਓ, ਨਹੀਂ ਤਾਂ ਇਹਨੂੰ ਮੈਂ ਕਿਰਚ ਮਾਰ ਕੇ ਨਦੀ 'ਚ ਸਿੱਟ ਦੇਣਾ। ਫਿਰ
ਤਾਂ ਕਿ ਉਹ ਇਹ ਤਾਂ ਕਹਿੰਦਾ ਹੋਊਗਾ ਵੀ ਕਿ ਦੂਜਿਆਂ ਦਾ ਮਰਾਲ ਨਾ ਡਾਊਨ ਕਰੇ ਇਹ।
ਹਾਂ, ਅਤੇ ਇਹ ਮਤਲਬ ਕਿ ਉਹਨਾਂ ਮਤਲਬ ਕਿ ਉਹਨੇ ਨਾ ਇੱਕ ਫਿਰ ਅਸੀਂ ਉਹਨੂੰ ਨਾ ਇਨਗੋ ਮਤਲਬ ਕਿ ਇਗਨੋਰ ਜਿਹਾ ਕੀਤਾ, ਥੋੜ੍ਹਾ ਜਿਹਾ ਅਗਾੜੀ ਗਿਆ ਵੀ ਸਾਨੂੰ ਵੇਖ ਕੇ ਸਪੀਡ ਫੜੂਗਾ, ਪਰ ਉਹਦੇ ਨਾਲ ਸਿਹਤ 'ਤੇ ਕੋਈ ਅਸਰ ਨਹੀਂ ਆਉਂਦਾ, ਮੈਨੂੰ ਮਾਰ ਦਿਉ ਮਾਰ ਦਿਉ, ਕਿਰਚ ਤੋਂ ਡਰੇ ਨਾ। ਮੁੜ ਕੇ ਉਹਨੇ ਰਿਵੋਲਵਰ ਕੱਢ ਲਿਆ ਕਿੱਟ 'ਚੋਂ ਅਤੇ ਹਾਂ, ਮਤਲਬ ਕਿ ਕਿੱਟ 'ਚੋਂ ਰਿਵੋਲਵਰ ਕੱਢ ਲਿਆ ਅਤੇ ਮੁੜ ਕੇ ਉਹ ਨਾ ਫਿਰ ਉਹ ਨਾ ਡਰੇ, ਉਹ ਸ਼ੂਟ ਹਿਮ ਸ਼ੂਟ ਹਿਮ ਗੜੀ ਕਰੀ ਜਾਵੇ।
ਡੌਂਕਰ ਨੇ।
ਸਾਨੂੰ ਬੜਾ ਹੋਰ ਤਰ੍ਹਾਂ ਹੋਇਆ ਵੀ ਯਾਰ ਤੂੰ ਤੁਰ ਪਾ, ਮਤਲਬ ਕਿ ਤੇਰੇ ਮਾਂ ਪਿਓ ਨੂੰ ਇੱਥੋਂ ਲਾਸ਼ ਵੀ ਨਹੀਂ ਲੱਭਣੀ ਜੇ ਤੈਨੂੰ ਇੰਨਾ ਮਾਰਤਾ, ਤੂੰ ਕੀ ਕਰਨ ਡਿਆ, ਜਾਂ ਤਾਂ ਫਿਰ ਤੂੰ ਪਹਿਲਾਂ ਨਾ ਘਰੋਂ ਨਾ ਇਹ 'ਚ ਕੰਮ 'ਚ ਆਉਣਾ ਵੀ ਤੂੰ ਐਡਾ ਸੋਹਲ ਆ ਵੀ ਇੱਦਾਂ ਵਾ। ਕਹਿੰਦਾ ਬਾਈ ਨਹੀਂ, ਮੈਂ ਵੀ ਇੱਦਾਂ ਹੀ ਫਸਿਆ ਵਾਂ, ਗੱਲ ਇੱਦਾਂ ਵਾ, ਮੈਨੂੰ ਬੜਾ ਕੁਛ ਕਿਹਾ। ਫਿਰ ਨਾ ਉਹਨੂੰ ਅਸੀਂ ਮਤਲਬ ਕਿ ਇੱਕ ਸਾਰੇ ਮਤਲਬ ਕਿ ਪੰਜਾਬੀ ਬੰਦੇ ਤਰਸ ਜਿਹਾ ਤਾਂ ਆ ਜਾਂਦਾ, ਅਤੇ ਮੈਂ ਮੁੰਡਿਆਂ ਨੂੰ ਮੇਰੇ ਨਾਲ ਤਰਨ ਤਾਰਨ ਦੇ ਸੀ ਦੋ, ਗੁਰਦਾਸਪੁਰ ਦੇ, ਉਹਨਾਂ ਨੂੰ ਮੈਂ ਕਿਹਾ ਵੀ ਬਾਈ ਯਾਰ ਇਹਨੂੰ ਨਾਲ ਖੜਨਾ, ਜੋ ਮਰਜ਼ੀ ਹੋ ਜਾਏ ਆਪਾਂ ਪਨਾਮਾ ਤਾਂ ਕਰੋਸ ਕਰਾਂਗੇ ਜੇ ਇਹ ਬੰਦਾ ਨਾਲ ਕਰੂਗਾ। ਤੇ ਬਈ ਉਹਨੂੰ ਮਤਲਬ ਕਿ ਜਿੰਨੀਆਂ ਵੀ ਘਾਟੀਆਂ ਆਈਆਂ ਨਾ ਮਗਰੋਂ ਅਸੀਂ ਉਹਨੂੰ ਮਤਲਬ ਕਿ ਥੱਕੇ ਤਾਂ ਅਸੀਂ ਬੜਾ ਹਾਂ, ਧੱਕਾ ਤਾਂ ਲਾ ਨਹੀਂ ਸਕਦੇ ਭਾਈ, ਐਂ ਢੁੱਡਾਂ ਮਾਰ ਮਾਰ ਚੜ੍ਹਾਇਆ ਉਹਨੂੰ, ਘਾਟੀਆਂ ਜਿਹੜੀਆਂ ਸਿੱਧੀਆਂ ਨਾ ਸਟਰੇਟ ਐ ਪੂਰੀਆਂ, ਅਸੀਂ ਉਹਨੂੰ ਧੱਕਾ ਲਾਉਂਦੇ ਰਹੇ ਹਾਂ।
ਤੇ ਉਹ ਵੀ ਪਹੁੰਚ ਗਿਆ ਫਿਰ ਬਾਅਦ ਚੋਂ?
ਹਾਂਜੀ, ਉਹ ਵੀ ਸਾਡੇ ਨਾਲ ਹੀ ਪਨਾਮਾ ਕ੍ਰੋਸ ਕੀਤਾ। ਇਹ ਆ ਵੀ ਉਹਦੇ ਨਾਲ ਅਸੀਂ ਚਾਰ ਘੰਟੇ ਲੇਟ ਕੀਤਾ, ਬਾਕੀ ਸਾਰੇ ਸਾਡੇ ਨਾਲੋਂ ਪਹਿਲਾਂ ਸੀ। ਇੱਕ ਡੌਂਕਰ ਨੂੰ ਫਿਰ ਅਸੀਂ ਆਪਣੇ ਨਾਲ ਰੱਖਿਆ ਵੀ ਬਾਈ ਸਾਡੇ ਨਾਲ ਚੱਲ, ਉਹਨੂੰ ਰਿਕੁਐਸਟ ਕੀਤੀ।
ਤੇ ਡੌਂਕਰ ਕਿਹੜੇ ਹੁੰਦੇ ਨੇ ਜ਼ਿਆਦਾਤਰ? ਨੀਗਰੋ ਹੁੰਦੇ ਨੇ ਜਾਂ ਗੋਰੇ ਹੁੰਦੇ ਨੇ ਜਾਂ ਕੌਣ ਹੁੰਦੇ ਨੇ, ਔਰ ਇਹ ਇਹਨਾਂ ਦਾ ਤੁਹਾਡੇ ਨਾਲ ਵਤੀਰਾ ਕਿਵੇਂ ਰਹਿੰਦਾ ਹੈਗਾ?
ਮਤਲਬ ਕਿ ਆਪਣੇ ਮਤਲਬ ਪੰਜਾਬੀਆਂ ਨਾਲ ਮਤਲਬ ਕਿ ਸਹੀ ਆ, ਮਤਲਬ ਕਿ ਜਿਹੜੇ ਹੋਰ ਆ ਨਾ ਆਪਾਂ ਕਹਿ ਦਈਏ ਵੀ ਸਪੈਨਿਸ਼ ਆ ਜਾਂ ਦੂਜੇ ਚਾਈਨਾ ਵਾਲੇ ਆ, ਕੋਈ ਵੀ ਆ, ਇਹਨਾਂ ਨਾਲ ਮਤਲਬ ਕਿ ਜਿੱਦਾਂ ਆਪਾਂ ਕਹਿ ਦਈਏ ਇਹਨਾਂ ਦੀਆਂ ਲੇਡੀਜ਼ ਆ, ਜਿੱਦਾਂ ਫੈਮਿਲੀ ਜਾਂਦੇ ਆ, ਉਹਨਾਂ ਨਾਲ ਮਤਲਬ ਕਿ ਉਹਨਾਂ ਦਾ ਰੇਪ ਵੀ ਕਰ ਦਿੰਦੇ ਹੈਗੇ ਆ। ਮਤਲਬ ਕਿ ਅਸੀਂ ਮਤਲਬ ਕਿ ਜਿੱਦਾਂ ਕਹਿ ਦਈਏ।
ਜਨਾਨੀਆਂ ਦਾ ਉੱਥੇ?
ਹਾਂ, ਰੇਪ ਮਤਲਬ ਕਿ ਜੇ ਉਹਨਾਂ ਕੋਲ ਕੁਛ ਪੈਸੇ ਨਿਕਲਦੇ ਦਿੰਦੇ ਠੀਕ ਆ, ਨਹੀਂ ਤਾਂ ਫਿਰ ਉਹ ਸ ਆਪਣਾ ਜੋ।
ਕਿਉਂਕਿ ਅਸੀਂ ਇਹ ਵੀ ਸੁਣਿਆ ਕਿ ਪ੍ਰਾਈਵੇਟ ਪਾਰਟਸ 'ਚ ਵੀ ਲੇਡੀਜ਼ ਉੱਥੇ ਆਪਣੇ ਡਾਲਰ ਰੱਖ ਲੈਂਦੀਆਂ।
ਹਾਂ, ਮਤਲਬ ਕਿ ਉੱਥੇ ਲੁਕਾਉਂਦੇ ਆ, ਫਿਰ ਉਹ ਉਹਨਾਂ ਨੂੰ ਮਤਲਬ ਕਿ ਉਨ ਉਹਨਾਂ ਦਾ ਦੇਸ਼ ਉਹਨਾਂ ਆਪਾਂ ਇੱਕ ਹੈ ਦੋ ਨੰਬਰ 'ਚ ਆ, ਆਪਾਂ ਉਹਨਾਂ ਨੂੰ ਕੋਈ ਗੱਲ ਨਹੀਂ ਕਰ ਸਕਦੇ। ਉਹਨਾਂ ਦਾ ਇਲਾਕਾ, ਆਪਾਂ ਜੋ ਆਪਾਂ ਕੁਛ ਵੀ ਨਹੀਂ ਕਰ ਸਕਦੇ, ਉਹ ਜੋ ਚਾਹਣ ਆਪਾਂ ਨੂੰ ਕਰ ਸਕਦੇ, ਆਪਾਂ ਨੂੰ ਕੋਈ ਸੁਣਵਾਈ ਨਹੀਂ ਹੈਗੀ ਉੱਥੇ।
ਬਈ ਫਿਰ ਜਿਹੜੇ ਪਰਿਵਾਰ ਜਾਈ ਜਾਂਦੇ ਨੇ, ਆਪਣੇ ਪੰਜਾਬੀ ਵੀ ਬਹੁਤ ਜਾਂਦੇ ਨੇ ਜਾਂ ਆਪਣੇ ਇੰਡੀਅਨ ਲਾ ਲਈਏ, ਆਪਾਂ ਵਾਰ-ਵਾਰ ਪੰਜਾਬੀਆਂ ਦੀ ਗੱਲ ਛੱਡ ਹੀ ਦਈਏ ਕਿਉਂਕਿ ਗੁਜਰਾਤੀ ਬਹੁਤ ਜਾਂਦੇ, ਹਰਿਆਣਵੀ ਬਹੁਤ ਜਾਂਦੇ, ਜਿਹੜੇ ਪਰਿਵਾਰ ਜਾਂਦੇ ਨੇ, ਮਹਿਲਾਵਾਂ ਨਾਲ ਹੁੰਦੀਆਂ, ਲੇਡੀਜ਼ ਨਾਲ ਹੁੰਦੀਆਂ, ਜਵਾਕ ਨਾਲ ਹੁੰਦੇ ਨੇ, ਉੱਥੇ ਘਰ ਵਾਲਾ ਤਾਂ ਕੁਛ ਵੀ ਨਹੀਂ ਕਰ ਸਕਦਾ ਉਹਨਾਂ ਮੂਹਰੇ।
ਇੱਥੇ ਮਤਲਬ ਕਿ ਬਾਈ ਜੀ ਆਪਣੇ ਨਾ ਪੰਜਾਬੀਆਂ ਤੋਂ ਨਾ ਉਹ ਡੋਂਕਰ ਥੋੜ੍ਹਾ ਭੈ ਖਾਂਦੇ ਆ। ਮਤਲਬ ਕਿ ਕੋਈ ਪਿੱਛੇ ਜਿਹੇ ਜਦੋਂ ਅਸੀਂ ਕੋਲੰਬੀਆ ਸੀ ਨਾ, ਅਤੇ ਉੱਥੇ ਆਪਣੇ ਪੰਜਾਬ ਉਹਦੇ ਡੋਂਕਰ ਨੇ ਇੱਦਾਂ ਦੀ ਹਰਕਤ ਕੀਤੀ, ਆਪਣੇ ਪੰਜਾਬੀਆਂ ਨੇ ਡੋਂਕਰ ਹੀ ਮਾਰਤਾ ਸੀ।
ਅੱਛਾ, ਪੰਜਾਬੀਆਂ ਨੇ ਡੌਂਕਰ ਮਾਰਤਾ ਸੀ।
ਹਾਂ, ਜਦੋਂ ਉਹਨੇ ਇੱਦਾਂ ਦੀ ਕੋਈ ਹਰਕਤ ਕੀਤੀ ਨਾ ਪੰਜਾਬੀਆਂ ਨੇ, ਮਤਲਬ ਕਿ ਏਕਾ ਜਿਹਾ ਬਣਾ ਕੇ ਉੱਥੇ ਉਹਨੂੰ ਮਤਲਬ ਕਿ ਡੋਂਕਰ ਨੂੰ ਮਾਰਤਾ ਸੀ।
ਅੱਛਾ, ਮੰਨ ਲਓ ਉਹਨਾਂ ਦੀ ਕੋਈ ਵਾਈਫ ਨਾਲ ਕੁਛ ਛੇੜਖਾਨੀ ਕਰਦਾ?
ਹਾਂ, ਮਤਲਬ ਕਿ ਫੈਮਿਲੀ ਮੈਟਰ ਸੀ ਸਾਰਾ, ਅਤੇ ਉਹਨਾਂ ਨੇ ਮਤਲਬ ਕਿ ਉਹਨਾਂ ਕਿਹਾ ਵੀ ਯਾਰ ਇੱਦਾਂ ਵਾ, ਧੱਕਾ ਨਹੀਂ ਸਹਿਆ ਜਾਣ ਡਿਆ, ਜ਼ਿਆਦਾ ਹੋਣ ਡਿਆ ਵਾ, ਅਤੇ ਫਿਰ ਉਹਨਾਂ ਨੇ ਮਤਲਬ ਕਿ ਸਹਿ ਭਰਾ ਕੁੱਟ ਕੁੱਟ ਮਾਰਤਾ ਉਹਨੂੰ ਉੱਥੇ।
ਅਤੇ ਮੰਨ ਲਓ ਉਹ ਉੱਥੇ ਇਸ ਇੱਕ ਇੱਕ ਟਾਈ ਇੱਕ ਡੌਂਕਰ ਹੀ ਹੁੰਦਾ ਇੱਕ ਟਾਈਮ 'ਤੇ?
ਨਹੀਂ, ਮਤਲਬ ਕਿ
ਦੂਜਿਆਂ ਡੌਂਕਰਾਂ ਨੂੰ ਪਤਾ ਤਾਂ ਲੱਗ ਗਿਆ ਹੋਊ ਵੀ ਇਹਨਾਂ ਨੇ ਇਹ ਕੀਤਾ ਕੰਮ।
ਨਹੀਂ, ਮਤਲਬ ਕਿ ਉਹ ਜੇ ਪਤਾ ਲੱਗ ਵੀ ਗਿਆ ਤਾਂ ਉਹਨਾਂ ਨੂੰ ਪਤਾ ਵੀ ਇਹਨਾਂ ਦਾ ਮਤਲਬ ਕਿ ਏਕਾ, ਮਤਲਬ ਕਿ ਹੋਰ ਕੋਈ ਕੰਟਰੀ ਵਾਲੇ ਏਕਾ ਕਰਦੇ ਨਹੀਂ ਆ।
ਹੂੰ, ਪੰਜਾਬੀ ਕਰ ਲੈਂਦੇ ਆ।
ਅਤੇ ਜ ਹਾਂ, ਮਤਲਬ ਕਿ ਉਹਨੂੰ ਇਹ ਪਤਾ ਵੀ ਇਹਨਾਂ ਦਾ ਹੁਣ ਏਕਾ ਵਾ, ਮਤਲਬ ਕਿ ਇਹ ਮਤਲਬ ਕਿ ਜਾਂ ਜਾਨ 'ਚ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਮਤਲਬ ਕਿ ਆਪਣੇ ਪੰਜਾਬੀਆਂ ਦਾ ਖੌਫ ਰੱਖਦੇ ਉਹ।
ਹੂੰ।
ਅਤੇ ਉਹਨਾਂ ਮਤਲਬ ਕਿ ਮੈਕਸੀਕਨ ਹੋ ਗਏ ਜਿੰਨੇ ਸਾਰੇ ਉੱਥੇ, ਕਿਸੇ ਦਾ ਇਹਨਾਂ ਨੂੰ ਕੋਈ ਕੁਛ ਨਹੀਂ, ਜਿੱਦਾਂ ਮਰਜ਼ੀ ਤੁਰੇ ਫਿਰਨ, ਆਪਣੇ ਇਹਨਾਂ ਦਾ ਡੌਂਕਰ ਹੋ ਗਏ, ਜਿਹੜੇ ਮਰਜ਼ੀ ਹੋ ਗਏ, ਆਪਣੇ ਪੰਜਾਬੀਆਂ ਦਾ ਖੌਫ ਰੱਖਦੇ ਆ।
ਜਦੋਂ ਤੁਸੀਂ ਉੱਥੇ ਪਹੁੰਚੇ ਹੋ, ਤੁਹਾਨੂੰ ਕਿੰਨਾ ਟਾਈਮ ਤੁਸੀਂ ਟੈਂਟ 'ਚ ਰਹੇ ਉੱਥੇ, ਕੈਂਪ 'ਚ ਜਿਹੜੇ ਲੱਗਦੇ ਨੇ?
ਮੈਂ ਵੀ ਜੀ ਮੈਂ ਕੋਈ ਤੇਰ੍ਹਾਂ ਤੋਂ ਚੌਦਾਂ ਦਿਨ ਮੈਂ ਉੱਥੇ ਕੈਂਪ 'ਚ ਰਿਹਾ ਜੀ।
ਇਹ ਸਾਰੇ ਉਹ ਸੈਂਡੀਆਗੋ ਵਾਲੇ 'ਚ ਸੀਗੇ ਤੁਸੀਂ?
ਹਾਂਜੀ, ਸੈਂਡੀਆਗੋ 'ਚ।
ਇਹ ਮੈਨੂੰ ਲੱਗਦਾ ਬਾਈ ਜਿਹੜੇ ਹੁਣ ਪਿਛਲੇ ਤਿੰਨ ਕੁ ਮਹੀਨਿਆਂ ਦੇ ਗਏ ਨੇ, ਜਿਹੜੇ ਇਹ ਟੈਂਟਾਂ 'ਚ ਰਹਿ ਰਹੇ ਨੇ, ਕੈਂਪਾਂ ਉੱਥੇ ਲੱਗੇ ਹੋਏ ਨੇ, ਇਹ ਉੱਥੋਂ ਹੀ ਸਾਰੇ ਚੱਕੇ ਨੇ ਇੱਕ ਵਾਰ, ਹੈ ਨਾ?
ਹਾਂਜੀ ਭਾਅ ਜੀ, ਮਤਲਬ ਕਿ ਉਹ ਕੈਂਪ ਦਾ ਨਾ ਇੱਕ ਰੂਲ ਆ, ਮਤਲਬ ਕਿ ਕੋਈ ਪੰਦਰਾਂ ਦਿਨ ਤੋਂ ਵੱਧ ਉੱਥੇ ਇੰਡੀਅਨ ਨਹੀਂ ਰਹਿੰਦਾ। ਜੇ ਕੋਈ ਮਤਲਬ ਕਿ ਸਾਰਾ ਇਹਨਾਂ ਦਾ ਪੰਦਰਾਂ ਦਿਨਾਂ ਦਾ ਪ੍ਰੋਸੈਸ ਆ, ਪੰਦਰਾਂ ਦਿਨਾਂ 'ਚ ਜੇ ਕੋਈ ਰਿਲੀਜ਼ ਹੁੰਦਾ ਵਾ ਸਹੀ ਆ, ਨਹੀਂ ਤਾਂ ਜੇ ਪੰਦਰਾਂ ਦਿਨਾਂ 'ਚ ਨਾ ਆਇਆ ਫਿਰ ਇਹਨਾਂ ਦਾ ਇੱਕ ਮਹੀਨੇ ਦਾ ਪ੍ਰੋਸੈਸ ਹੈ, ਇੱਕ ਮਹੀਨੇ 'ਚ ਇਹਨਾਂ ਬਾਹਰ ਬੰਦੇ ਨੂੰ ਕੱਢਣਾ ਹੁੰਦਾ, ਕਿਉਂਕਿ ਇੱਕ ਮਹੀਨਾ ਤਾਂ ਲਾਉਂਦੇ ਪੰਦਰਾਂ ਦਿਨ ਤੋਂ ਵੱਧ ਵੀ ਜਿਹਦਾ ਕੋਈ ਪੇਪਰ ਵਰਕ 'ਚ ਕੋਈ ਫਾਲਟ ਹੋਵੇ, ਜਿਹਤੇ ਪਰਚਾ ਪੁਰਚਾ ਹੋਵੇ, ਉਹ ਮਤਲਬ ਕਲੀਅਰ ਕਰਨ ਦੇ ਟਾਈਮ ਲਾਉਂਦੇ ਆ। ਇੱਦਾਂ।
ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਤੁਸੀਂ ਹੁਣ ਵਾਪਸ ਜਾ ਰਹੇ ਹੋ?
ਨਹੀਂ ਜੀ, ਸਾਨੂੰ ਕੁਛ ਨਹੀਂ ਦੱਸਿਆ ਸੀ, ਮਤਲਬ ਕਿ ਉਹਨਾਂ ਕਿਹਾ ਸੀ ਵੀ ਤੁਸੀਂ ਇੱਦਾਂ ਤੁਹਾਨੂੰ ਨੈਕਸਟ ਪਹਿਲਾਂ ਨਾ ਸਾਨੂੰ ਤਿੰਨ ਕੁ ਦਿਨ ਪਹਿਲਾਂ ਜਿੱਦਾਂ deport ਕਰਨਾ ਹੈ ਨਾ, ਸਾਨੂੰ ਤਿੰਨ ਕੁ ਦਿਨ ਪਹਿਲਾਂ ਇਹਨਾਂ ਹੱਥ ਘੜੀਆਂ ਲਾਈਆਂ ਅਤੇ ਸਾਨੂੰ ਨਾ ਜਿੱਦਾਂ ਮਤਲਬ ਕਿ ਹੱਥ ਕੜੀਆਂ ਲਾ ਕੇ ਸਾਨੂੰ ਬੱਸ 'ਚ ਬਿਠਾ ਕੇ ਅਤੇ ਸਾਨੂੰ ਨਾ ਕੈਲੀਫੋਰਨੀਆ ਦੇ ਸੜਕਾਂ 'ਤੇ ਘੁਮਾ ਕੇ ਲਿਆਏ, ਮਤਲਬ ਕਿ ਥੋੜ੍ਹੀ ਸਿਟੀ 'ਚ ਘੁਮਾ ਕੇ ਲਿਆਏ।
ਉਹ ਫਿਰ ਜਦੋਂ ਮੁੜ ਕੇ ਕੈਂਪ ਵੱਲ ਨੂੰ ਬੱਸਾਂ ਲਾ ਲਈਆਂ, ਫਿਰ ਪਤਾ ਨਹੀਂ ਕੀ ਚੱਕਰ ਜਿਹਾ, ਮੈਂ ਸ਼ਾਇਦ ਪਤਾ ਨਹੀਂ ਕੀ ਕਰਦੇ ਫਿਰਦੇ, ਕੋਈ ਅਗਲੇ ਅਗਲੇ ਕੈਂਪ ਦੀ ਫਲਾਈਟ ਆਉਂਦੇ ਹੋਣੀ ਸੀ, ਉਹ ਕੈਂਸਲ ਹੋ ਗਈ ਆ। ਅਸੀਂ ਆਪਣੇ ਅੰਦਾਜ਼ੇ ਕੈਫੇ 'ਚ ਲਾਈ ਜਾਈਏ ਅਤੇ ਮੁੜ ਕੇ ਉਹਨੇ ਕਿਹਾ ਫਿਰ ਨਾ ਅੱਧਾ ਪੌਣਾ ਘੰਟਾ ਰੁਕ ਕੇ ਨਾ ਫਿਰ ਉਹਨਾਂ ਨੇ ਨਾ ਬੱਸਾਂ ਤੋਰ ਲਈਆਂ ਅਤੇ ਫਿਰ ਸਾਨੂੰ ਉੱਦਾਂ ਹੀ ਨਾ ਕੈਲੀਫੋਰਨੀਆ ਸੜਕਾਂ 'ਤੇ ਘੁਮਾ ਕੇ ਫਿਰ ਸਾਨੂੰ ਬੱਸ ਦੋ ਗੇੜੇ ਇੱਦਾਂ ਲਵਾ ਕੇ ਅਤੇ ਬੱਸ 'ਚੋਂ ਲਾਹ ਕੇ ਅਤੇ ਸਾਡੀਆਂ ਮਤਲਬ ਕਿ ਸਾਨੂੰ ਖਾਣਾ ਦਿੱਤਾ ਵਾ, ਮਤਲਬ ਕਿ ਸੌਣ ਨੂੰ ਬਲੈਂਕਟ ਦਿੱਤੇ, ਉਹ ਲਿਫਾਫੇ 'ਚ ਹੁੰਦੇ ਆ, ਅਤੇ ਉਹ ਦਿੱਤੇ ਸੌਣ ਨੂੰ ਅਤੇ ਮੁੜ ਕੇ ਹਾਂ, ਅਤੇ ਮੁੜ ਕੇ ਉਹਨਾਂ ਨੇ ਦੂਜਾ ਉਹਦਾ ਭਾਅ ਜੀ ਇੱਕ ਨੁਕਸਾਨ ਬੜਾ, ਮਤਲਬ ਕਿ ਜਿੱਦਾਂ ਲਾਈਟ ਜਗਣ ਡਈ ਆ ਨਾ, ਉਹਨਾਂ ਦੀਆਂ ਲਾਈਟਾਂ ਮਤਲਬ ਕਿ ਆਪਣੇ ਜਿੱਦਾਂ ਹੀਟਰ ਨਹੀਂ ਹੁੰਦੇ, ਉਹਨਾਂ ਦੇ ਮਤਲਬ ਕਿ ਉਹ ਰਾਡਾਂ ਗਰਮ ਹੋ ਜਾਂਦੀਆਂ ਵਾ।
ਹੂੰ। ਉਹ ਫੋਇਲ ਪੇਪਰ ਜੀ। ਹੂੰ ਹੂੰ। ਅੱਛਾ।
ਅਤੇ ਉਹ ਜਦੋਂ ਆਪਾਂ ਲੈਂਦੇ ਨਾ ਪੇਪਰ, ਉਹ ਪੇਪਰ ਐਡਾ ਗੰਦਾ ਵਾ ਵੀ ਜਦੋਂ ਉਹਦੇ ਉੱਤੇ ਐਂ ਵੱਜਦਾ ਨਾ, ਉਹ ਥੱਲਿਓਂ ਚਮੜੀ ਸਾੜਦਾ, ਉਹ ਚਮੜੀ ਉਹ 'ਚ ਉੱਦਾਂ ਏ ਸੀ ਬੜੇ ਆ, ਏ ਸੀ ਮਤਲਬ ਕਿ ਉਹਨਾਂ ਨੇ ਪੂਰੇ ਉੱਤੇ ਭਕਾਨੇ ਵਾਲੇ ਸਾਰੇ ਫੈਲਾਏ ਉੱਤੇ ਏ ਸੀ, ਅਤੇ ਉਹ ਮਤਲਬ ਕਿ ਦੋ ਏ ਸੀ ਲੱਗੇ ਉੱਦਾਂ ਦੇ, ਫੁੱਲ ਕਰਕੇ ਰਾਤ ਨੂੰ ਛੱਡ ਦਿੰਦੇ।
ਪੂਰਾ ਮੱਚ ਜਾਂਦਾ ਉਹ ਤਾਂ, ਸਾੜ ਦਿੰਦਾ ਉਹ। ਹੂੰ ਹੂੰ।
ਜੇ ਉੱਤੇ ਕਰਕੇ ਲਈਏ ਲਿਫਾਫਾ ਤਾਂ ਗਰਮੀ ਲੱਗਦੀ, ਜੇ ਲਾਹ ਦਿੰਦੇ ਤਾਂ ਠੰਡ ਲੱਗਦੀ, ਇੰਨਾ ਟੋਰਚਰ ਸੀ ਉੱਥੇ ਵੀ।
ਤੇ ਤੁਸੀਂ ਬਈ ਆਪਣਾ ਮੈਕਸੀਕੋ ਵਾਲਾ ਬਾਰਡਰ ਜਿਹੜਾ ਆਪਾਂ ਦੇਖਦੇ ਹਾਂ ਨਾ, ਉਹ ਟੱਪਿਆ ਤੁਸੀਂ? ਮਤਲਬ ਤੀਹ ਫੁੱਟ ਕੰਧ ਜੀ ਇੱਕ, ਅਤੇ ਦੂਜੀ ਇਹ ਵੀ ਗੱਲ ਕਹਿੰਦੇ ਨੇ ਇੱਕ ਪਹਾੜੀਆਂ ਵੀ ਨੇ, ਕਿੱਧਰ ਦੀ ਗਏ ਤੁਸੀਂ?
ਮੈਂ ਬਾਈ ਤੇਜਵਾਨਾ ਮਤਲਬ ਕਿ ਸਿਟੀ ਤੋਂ ਕ੍ਰੋਸ ਕੀਤਾ ਬਾਰਡਰ ਅਤੇ ਤੇਜਵਾਨਾ ਤੋਂ ਕੀਤਾ, ਮਤਲਬ ਕਿ ਇੱਕ ਸਾਈਡ 'ਤੇ ਪੌੜੀ ਲੱਗੀ, ਦੂਜੇ ਸਾਈਡ 'ਤੇ ਆਂਦੇ ਵੀ ਦੋਵਾਂ ਸਾਈਡ 'ਤੇ ਪੌੜੀ ਹੈਗੀ, ਚੜ੍ਹ ਕੇ ਅਤੇ ਉਤਰ ਜਾਓ। ਅਸੀਂ ਜਦੋਂ ਚੌਵੇਂ ਜਣੇ ਚੜ੍ਹ ਗਏ ਨਾ, ਥੱਲਿਓਂ ਪੌੜੀ ਲੈ ਕੇ ਭੱਜ ਗਿਆ ਸੀ, ਮਤਲਬ ਕਿ ਦੂਜੀ ਸਾਈਡ 'ਤੇ ਕੁਛ ਵੀ ਨਹੀਂ ਹੈਗਾ ਸੀ। ਅਤੇ ਚਾਰ ਜਣੇ ਹਾਂ, ਮਤਲਬ ਕਿ ਦੋਵਾਂ ਜਣਿਆਂ ਦੇ ਸਾਡੇ ਨਾਲ ਦੇ ਲੱਤਾਂ ਟੁੱਟ ਗਈਆਂ ਸੀ।
ਲੱਤਾਂ ਟੁੱਟ ਗਈਆਂ ਉਹਦੀਆਂ?
ਲੱਤਾਂ ਟੁੱਟ ਗਈਆਂ, ਮਤਲਬ ਕਿ ਅਸੀਂ ਜਿੱਦਾਂ ਅਤੇ ਅਸੀਂ ਛਾਲ ਮਾਰੀ ਆ, ਇਹ ਨਾਲ ਦੇ ਨੇ ਛਾਲ ਮਾਰਤੀ, ਉਹ ਚੱਲ ਬਚ ਗਿਆ, ਉਹਦਾ ਗੋਡੇ ਗਾਡੇ ਨੂੰ ਪੀੜ ਨਿਕਲਦੀ ਆ।
ਹੂੰ
ਅਤੇ ਮੈਂ ਮੁੜ ਕੇ ਕੀਤਾ, ਮੁੜ ਕੇ ਮੈਂ ਸਾਰਿਆਂ ਤੋਂ ਲਾਸਟ 'ਤੇ ਮੈਂ ਉਹਨਾਂ ਵੱਲ ਵੇਖ ਕੇ ਵੀ ਕੀ ਕਰਦੇ ਆ, ਮੈਂ ਸਾਰਿਆਂ ਤੋਂ ਲਾਸਟ 'ਤੇ ਮੁੜ ਕੇ ਮੈਂ ਪੈਪ ਨੂੰ ਮਤਲਬ ਕਿ ਜੱਫਾ ਪਾ ਕੇ ਅਤੇ ਮੈਂ ਪੈਰ ਐਂ ਤ੍ਰਿਸ਼ਮੇ ਕਰ ਲਏ, ਹੌਲੀ ਹੌਲੀ ਰਗੜਦੇ ਗਏ ਅਤੇ ਉਹਦੇ ਕਾਰਨ ਮੈਂ ਨਾ ਮਤਲਬ ਕਿ ਸਹਿਜੇ ਸਹਿਜੇ ਥੱਲੇ ਜਾ ਕੇ ਮੇਰੇ ਅਰਮਾਨ ਨਾਲ ਪੈਰ ਲੱਗੇ ਆ।
ਹੂੰ। ਰਗੜ ਕੇ ਥੱਲੇ।
ਅਤੇ ਉੱਥੇ ਜਾ ਕੇ ਮਤਲਬ ਕਿ ਪੈਰ ਲੱਗੇ, ਕਿੱਟਾਂ ਪਾਈਆਂ ਵਾ ਅਤੇ ਉਹ ਮਤਲਬ ਕਿ ਉਹਨਾਂ ਨੂੰ ਐਂਬੂਲੈਂਸ ਆ ਗਈ ਆ ਪੁਲਿਸ ਵਾਲਿਆਂ ਦੀ, ਯੂ ਐਸ ਬਾਰਡਰ ਪੈਟਰੋਲ ਵਾਲਿਆਂ ਦੀ, ਅਤੇ ਉਹਨਾਂ ਨੂੰ ਮਤਲਬ ਕਿ ਉਹ ਲੈ ਗਏ ਆ, ਐਂਬੂਲੈਂਸ 'ਚ ਚੜ੍ਹਾ ਤਾ ਵਾ, ਸਾਨੂੰ ਦੋਵਾਂ ਨੂੰ ਜਾ ਕੇ ਕੈਂਪ 'ਚ ਸੁੱਟ ਤਾ।
ਇੱਕ ਫੀਤੇ ਵੀ ਉਤਰਵਾ ਲੈਂਦੇ ਆ, ਉਹ ਤਾਂ ਉਤਰਵਾਉਂਦੇ ਨੇ ਵੀ ਕੋਈ ਇਹ ਮਤਲਬ ਆਪਦੇ ਆਪ ਨੂੰ ਹਾਰਮ ਨਾ ਕਰ ਲੈਣ।
ਹਾਂਜੀ, ਮਤਲਬ ਕਿ ਕੋਈ ਸੁਸਾਈਡ ਨਾ ਕਰ ਲਏ, ਪੈਂਟਾਂ 'ਚ ਬੈਲਟਾਂ ਕਢਾ ਦਿੰਦੇ ਆ, ਸਿਰ ਤੋਂ ਪਰਨੇ ਲਵਾ ਦਿੰਦੇ ਆ ਅਤੇ
ਪਰਨੇ ਵਾਲਾ ਸੀਨ ਪਹਿਲੀ ਵਾਰ ਦੇਖਿਆ। ਪਹਿਲਾ ਜਹਾਜ਼ ਆਇਆ, ਹਾਲਾਂਕਿ ਲੋਕਾਂ ਨੂੰ ਨਹੀਂ ਪਤਾ, ਲੇਕਿਨ ਅਸੀਂ ਦੇਖਿਆ ਉੱਥੇ ਇੱਕ ਦਸ ਸਾਲ ਦਾ ਜਵਾਕ ਸੀ ਜੂੜੇ ਵਾਲਾ, ਅਤੇ ਉਹਦੀ ਮਤਲਬ ਕੇਸ ਖੁੱਲ੍ਹੇ ਹੋਏ ਸੀ ਪਹਿਲੇ ਜਹਾਜ਼ 'ਚ ਵੀ ਜਦੋਂ ਬਾਹਰ ਕੱਢਿਆ ਗਾ।
ਉਹ ਤੋਂ ਮਤਲਬ ਭਾਅ ਜੀ ਉੱਥੇ ਇਹ ਰੱਖਦੇ ਆ ਵੀ ਜਿ ਜਿਹਨੂੰ ਵੀ ਮਤਲਬ ਕਿ ਜ਼ਿਆਦਾ ਟਾਈਮ ਹੋ ਜਾਂਦਾ ਇੱਦਾਂ, ਮਤਲਬ ਕਿ ਕੇਸ ਖੁੱਲ੍ਹੇ ਰਹਿਣੇ ਉੱਥੇ, ਮਤਲਬ ਕਿ ਜੂੜਾ ਕਰ ਲੈਣਾ ਵਾ ਨਾ ਉੱਥੇ ਉਹਨਾਂ ਵਾਹੁਣ ਨੂੰ ਦੇਣਾ, ਨਾ ਉਹਨਾਂ ਬਰੱਸ਼ ਕਰਨ ਨੂੰ ਦੇਣਾ। ਮੈਂ ਸੋਲਾਂ ਦਿਨ ਰਿਹਾ, ਮੈਂ ਇੱਕ ਦਿਨ ਭਾਅ ਜੀ ਨਹਾ ਕੇ ਨਹੀਂ ਵੇਖਿਆ ਉੱਥੇ। ਮੈਂ ਅੱਜ ਮਤਲਬ ਕਿ ਉਹਦਾ ਕੁਛ ਵੀ ਨਹੀਂ ਕਰਨ ਦਿੰਦੇ ਭਾਅ ਜੀ ਉਹਨਾਂ।
ਉਹ ਕੈਂਪ 'ਚ ਨਹਾਉਣ ਨਹੀਂ ਦਿੰਦੇ? ਇਹਦੇ ਪਿੱਛੇ ਕੀ ਲੌਜਿਕ ਹੈ? ਕਿਉਂ ਤੰਗ ਕਰਨਾ ਬੰਦੇ ਨੂੰ।
ਦੇਖੋ ਭਾਅ ਜੀ, ਪ ਬਸ ਤੰਗ ਹੀ ਕਰਨਾ, ਮਤਲਬ ਕਿ ਇੰਨੀ ਸਮੈਲ ਆਉਂਦੀ ਸੀ, ਮਤਲਬ ਕਿ ਉੱਥੋਂ ਬੰਦਾ ਖਿੱਚ ਕੇ ਆਉਂਦਾ ਵੀ ਜਾਂ ਮਾਲਕਾ ਇੱਥੋਂ ਘੱਲ ਦੇ ਜਾਂ ਕਿਸੇ ਪਾਸੇ ਲਾ ਦੇ।
ਹੂੰ।
ਅਤੇ ਉਦੋਂ ਮੁੜ ਕੇ ਇੰਨੀ ਮਤਲਬ ਕਿ ਪੈਂਟ ਪਾਈ ਸੀ ਅਤੇ ਪੂਰੀ ਬਾਂਹ ਦੀ ਹੁੱਡੀ ਜਿਹੀ ਪਾਈ ਅਤੇ ਇੰਨੀ ਕੁ ਉਹ ਤੋਂ ਅਲਕਤ ਆਉਣ ਲੱਗ ਪਈ ਸੀ, ਮਤਲਬ ਕਿ ਆਪਣੇ ਤੋਂ ਇੰਨੀ ਪਸੀਨੇ ਦੀ ਬਦਬੂ ਜਿਹੀ ਆਉਣ ਲੱਗ ਪਈ ਸੀ, ਕਿਉਂਕਿ ਉਹਦੇ ਲਿਫਾਫੇ ਦਾ ਕਰਕੇ ਗਰਮੀ ਬੜੀ ਮਹਿਸੂਸ ਹੁੰਦੀ ਸੀ। ਅਤੇ ਮੈਂ ਮਤਲਬ ਕਿ ਪੰਦਰਾਂ ਸੋਲ੍ਹਵੇਂ ਦਿਨ ਅੱਜ ਨਹਾਤਾ ਆ ਕੇ ਘਰ ਦੇ।
ਹੁਣ ਤੁਹਾਡਾ ਪਰਨਾ ਤੇ ਮਤਲਬ ਪੱਗ ਸੀ ਜਿਹੜੀ ਉਹ ਉਤਰਵਾ ਲਈ ਸੀ ਉੱਥੇ?
ਹਾਂਜੀ, ਮਤਲਬ ਕਿ ਉਹਨਾਂ ਜਿੱਥੇ ਕੈਂਪ ਉੱਥੇ ਬਾਰਡਰ 'ਤੇ ਘੇਰੇ ਗਏ ਆ ਅਤੇ ਉਹਨਾਂ ਨੇ ਮਤਲਬ ਕਿ ਬਾਰਡਰ ਪੈਟਰੋਲ ਵਾਲਿਆਂ ਨੇ ਪਰਨਾ ਲਾ ਕੇ ਵਾਲ ਵੂਲ ਖੋਲ੍ਹ ਕੇ ਸਾਰੇ ਚੈੱਕ ਕੀਤੇ ਆ ਅਤੇ ਮੁੜ ਕੇ ਉਹ ਆਂਦੇ ਬੰਦੇ ਕੀ ਤੂੰ ਸਿੱਖ ਆ? ਮੈਂ ਕਿਹਾ ਮੈਂ ਸਿੱਖ ਹਾਂ। ਫਿਰ ਉਹਨੇ ਤੂੰ ਪਰਨਾ ਬੰਨ੍ਹ ਲਾ, ਕੋਈ ਗੱਲ ਨਹੀਂ। ਫਿਰ ਮੈਂ ਕੈਂਪ 'ਚ ਗਿਆ ਅਤੇ ਮੈਨੂੰ ਲੇਡੀਜ਼ ਮੁਲਾਜ਼ਮ ਵੱਲੋਂ ਆਂਦੇ ਵੀ ਤੂੰ ਇਹ ਕੀ ਬੰਨ੍ਹਿਆ, ਇਹਨੂੰ ਲਾਹ। ਮੈਂ ਕਿਹਾ ਮੈਂ ਸਿੱਖ ਹਾਂ, ਮੈਂ ਇੱਦਾਂ ਨਹੀਂ ਲਾ ਸਕਦਾ। ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਕਾਰਵਾਈ ਕਰਨ ਦੇ ਆਪਣੀ, ਤੂੰ ਇੱਥੇ ਲਾ ਕੇ ਰੱਖ। ਮੈਂ ਕਿਹਾ ਚੱਲ ਜਿੱਦਾਂ ਬਾਰਡਰ ਪੈਟਰੋਲ ਵਾਲਿਆਂ ਕੀਤਾ ਇਹ ਵੀ ਰੱਖ ਦੂਗੀ ਉਹਦਾ ਬਾਰਡਰ 'ਤੇ ਜਿੱਦਾਂ ਕੀਤਾ। ਉਹ ਮੈਂ ਟੇਬਲ 'ਤੇ ਪਰਨਾ ਲਾ ਕੇ ਰੱਖਿਆ ਸੀ ਅਤੇ ਉਹਨਾਂ ਨਾਲ ਦੀ ਨਾਲ ਡਸਟਬਿਨ 'ਚ ਸੁੱਟਤਾ ਪਰਨਾ।
ਡਸਟਬਿਨ 'ਚ ਮਾਰਿਆ?
ਡਸਟਬਿਨ 'ਚ ਮਾਰਿਆ ਚੁੱਕ ਕੇ।
ਤੇ ਉਹਨਾਂ ਨੂੰ ਕੋਈ ਮਤਲਬ ਉਹਦੇ ਨਾਲ ਕੋਈ ਉਹ ਨਹੀਂ, ਕਿਉਂਕਿ ਉਹ ਗੱਲ ਉਹਨਾਂ ਨੂੰ ਤਾਂ ਕੋਈ ਉਹਨਾਂ ਦਾ ਆਪਦਾ ਕੋਈ ਰਿਲੀਜਨ ਹੈ, ਉਹਨਾਂ ਨੇ ਤਾਂ ਇਹ ਚੀਜ਼ ਦੇਖਣੀ ਹੈ ਕਿ ਇਹ ਸਾਡੀ ਕੰਟਰੀ 'ਚ ਆਏ ਨੇ।
ਮੈਂ ਇਹੀ ਸੁਣਿਆ ਵੀ ਅਮਰੀਕਾ ਜਿੱਦਾਂ ਮਤਲਬ ਕਿ ਸਾਰੇ ਧਰਮਾਂ ਨੂੰ ਪਹਿਲ ਦਿੰਦਾ, ਪਰ ਮੈਨੂੰ ਮਤਲਬ ਕਿ ਇਹ ਵਧੀਆ ਤੋਂ ਮਤਲਬ ਕਿ ਇਹ ਬੇਸ 'ਤੇ ਕੋਈ ਅਮਰੀਕਾ ਜ਼ਿਆਦਾ ਵਧੀਆ ਨਹੀਂ ਲੱਗਾ। ਮਤਲਬ ਕਿ ਆਂਦੇ ਵੀ ਅਮਰੀਕਾ ਮਤਲਬ ਕਿ ਕਿ ਹਾਂ, ਮਤਲਬ ਕਿ ਕਿਸੇ ਵੀ ਧਰਮ ਨਾਲ ਕੋਈ ਮਾੜਾ ਨਹੀਂ ਕਰਦਾ, ਕਿੱਦਾਂ ਵੀ ਸਾਰੇ ਧਰਮਾਂ ਨੂੰ ਪਹਿਲ ਦਿੰਦਾ।
ਰੇਸਿਜ਼ਮ ਲੱਗਿਆ।
ਮੈਨੂੰ ਇੱਦਾਂ ਦਾ ਕੁਛ ਵੀ ਨਹੀਂ ਲੱਗਾ ਅਮਰੀਕਾ 'ਚ।
ਤੇ ਬਈ ਜਿਹੜੇ ਹੁਣ ਤੁਸੀਂ ਪਲੱਸ ਟੂ ਕੀਤੀ ਹੈ?
ਹਾਂਜੀ, ਪਲੱਸ ਟੂ ਕੀਤੀ ਹੈ ਜੀ।
ਜੋ ਤੁਸੀਂ ਇੱਥੋਂ ਗਏ ਸੀਗੇ ਤਾਂ ਬਹੁਤ ਸਾਰੇ ਬੰਦੇ ਦੇ ਮਨ 'ਚ ਚੀਜ਼ਾਂ ਚੱਲਦੀਆਂ। ਪਹਿਲਾਂ ਤਾਂ ਦੇਖੋ ਤੁਹਾਨੂੰ ਪਤਾ ਹੀ ਹੋਣਾ ਕਿ ਡੰਕੀ ਵਾਲਾ ਰੂਟ ਹੈ, ਪਹਿਲਾਂ ਤੁਸੀਂ ਆਪਣੇ ਮਨ ਨੂੰ ਪ੍ਰਪੇਅਰ ਕੀਤਾ ਹੋਣਾ ਨਾ, ਉਹ ਕਿਵੇਂ ਤੁਸੀਂ ਮਤਲਬ ਸਾਰਾ ਕੁਝ ਸੋਚਿਆ, ਦੇਖਿਆ ਨਹੀਂ ਵੀ ਰਹਿਣ ਦਿੰਦੇ ਹਾਂ ਜਾਂ ਕੈਂਸਲ ਕਰ ਦਿੰਦੇ ਹਾਂ, ਜਾਂ ਦੋਸਤ ਸੀਗੇ ਗਏ ਹੋਏ ਉਹਨਾਂ ਨੇ ਕਿਹਾ ਵੀ ਚਲੋ ਚੱਲਦੇ ਹਾਂ?
ਪਹਿਲਾਂ ਭਾਅ ਜੀ ਮੈਂ ਮਤਲਬ ਕਿ ਡੋਂਕੀ ਵਾਲਾ, ਮੈਨੂੰ ਡੋਂਕੀ ਦਾ ਤਾਂ ਨਹੀਂ ਡਰ ਲੱਗਾ ਕਿਉਂਕਿ ਮੈਂ ਡੋਂਕੀ ਵਾਲਾ ਕੰਮ ਕੀਤਾ ਨਹੀਂ। ਮੈਨੂੰ ਇਹ ਵੀ ਮੈਨੂੰ ਜਿੱਦਾਂ ਏਜੰਟ ਨੇ ਦਿਲਾਸੇ ਦਿੱਤੇ ਵੀ ਤੇਰਾ ਬਾਏ ਏਅਰ ਕੰਮ, ਮੈਨੂੰ ਡੋਂਕੀ ਵਾਲਾ ਫਿਰ ਮਨ 'ਚ ਚਿੱਤ ਖਿਆਲ ਨਹੀਂ ਆਇਆ ਕਿਉਂਕਿ ਡਰ ਜੇ ਤੋਂ ਬੰਦਾ ਫਰੀ ਹੋ ਜਾਂਦਾ। ਅਤੇ ਉਹ ਤਾਂ ਮਤਲਬ ਕਿ ਮੌਕੇ ਦੇ ਮੌਕੇ ਫਿਰ ਸਾਰਾ ਕੁਝ ਐਡਜਸਟ ਕਰਨਾ ਪਿਆ। ਅਤੇ ਦੂਸਰੀ ਗੱਲ ਇਹ ਆ ਵੀ ਦੂਜਾ ਯਾਰ ਦੋਸਤ ਹੈਗਾ ਸੀ ਉੱਥੇ, ਕਹਿੰਦਾ ਵੀ ਤੂੰ ਆ ਜਾ ਕੋਈ ਗੱਲ ਨਹੀਂ, ਉਹ ਪੱਕਾ ਨਹੀਂ, ਉਹਨੂੰ ਤਿੰਨ ਸਾਢੇ ਤਿੰਨ ਸਾਲ ਹੋਏ ਆ ਟਰਾਲਾ ਚਲਾਉਂਦਾ। ਕਹਿੰਦਾ ਤੂੰ ਗਵਾਹੀ ਕਿਸੇ ਦੀ ਪਵਾ ਲਾ ਅਤੇ ਆ ਤੂੰ ਗਵਾਹੀ ਤੋਂ ਬਾਅਦ ਮੇਰੇ ਤੋਂ ਜਾਈਂ। ਮੈਂ ਮਤਲਬ ਕਿ ਉੱਥੇ ਮੁੜ ਕੇ ਫਿਰ ਤਿੰਨ ਲੱਖ ਰੁਪਏ 'ਚ ਗਰੰਟਰ ਵੀ ਕੀਤਾ ਆਪਣਾ।
ਅੱਛਾ, ਇੱਕ ਇਹ ਵੀ ਸਾਨੂੰ ਦੱਸੋ ਕਿ ਲੋਕ ਜਿਵੇਂ ਇੱਦਾਂ ਜਦੋਂ ਖਬਰ ਫਲੈਸ਼ ਹੋਈ ਨਾ ਕਿ ਆਉਣਗੇ ਤਾਂ ਸ- ਭਗਵੰਤ ਮਾਨ ਸੀ ਐਮ ਉਹਨਾਂ ਨੇ ਵੀ ਕਿਹਾ ਕਿ ਕਹਿੰਦੇ ਅਸੀਂ ਕ੍ਰਿਮੀਨਲ ਮੰਗ ਰਹੇ ਹਾਂ, ਕ੍ਰਿਮੀਨਲ ਸਾਨੂੰ ਭੇਜਦੇ ਨਹੀਂ ਗੇ ਤੁਸੀਂ। ਦੂਜੇ ਪਾਸੇ ਦੋ ਜਣੇ ਆਏ, ਉਹ ਕਤਲ ਦੇ ਕੇਸ 'ਚੋਂ ਭੱਜੇ ਹੋਏ ਸੀ ਜਿਹੜੇ ਹੁਣ ਆਏ ਨੇ ਹੈ ਨਾ, ਉਹਨਾਂ ਨੂੰ ਫਿਰ ਪੁਲਿਸ ਆ ਚੱਕ ਕੇ ਲੈ ਗਈ। ਮਤਲਬ ਪੁਲਿਸ ਇਹ ਵੀ ਸੋਚ ਰਹੀ ਸੀ ਕਿ ਕੋਈ ਕ੍ਰਿਮੀਨਲ ਵੀ ਹੋ ਸਕਦੇ ਨੇ ਜਿਹੜੇ ਆਉਣਗੇ ਉਹਨਾਂ ਦੇ ਵਿੱਚੋਂ। ਕੋਈ ਤੁਹਾਨੂੰ ਇੱਦਾਂ ਦੇ ਕੁਛ ਉੱਥੇ ਦਿਸੇ ਜਾਂ ਕੁਛ ਮਿਲੇ ਜਾਂ ਸੁਣਿਆ ਕੁਛ ਵੀ ਕੋਈ ਇੱਧਰੋਂ ਕੋਈ ਇਹੋ ਜਿਹੀ ਵਾਰਦਾਤ ਕਰਕੇ ਇੰਡੀਆ ਦੇ ਵਿੱਚੋਂ ਕੋਈ ਇੱਧਰ ਆਇਆ ਹੋਵੇ?
ਨਹੀਂ ਭਾਅ ਜੀ, ਮਤਲਬ ਕਿ ਉੱਥੇ ਕੈਂਪ 'ਚ ਵੀ ਕੋਈ ਮਤਲਬ ਕਿ ਗੱਲਬਾਤ ਨਹੀਂ ਕਰਨ ਦਿੰਦੇ। ਉੱਥੇ ਮਤਲਬ ਕਿ ਇੱਕ ਕਮਰਾ ਵਾ ਅਤੇ ਕਮ ਕਮਰੇ ਦੇ ਚਾਰ ਨੁੱਕਰਾਂ ਹੁੰਦੀਆਂ, ਚੌਹਾਂ ਨੁੱਕਰਾਂ ਦੇ ਕੈਮਰੇ ਲੱਗੇ ਟਰਾਂਸਲੇਟ ਵਾਲੇ। ਉਹਨਾਂ ਨਾਲ ਆਪਾਂ ਕੋਈ ਇੱਦਾਂ ਨਹੀਂ ਮਤਲਬ ਕਿ ਜ਼ਿਆਦਾ ਆਪਾਂ ਗੱਲ ਹੀ ਨਹੀਂ ਕਰ ਸਕਦੇ। ਮਤਲਬ ਕਿ ਆਪਾਂ ਜੇ ਕੋਈ ਮਤਲਬ ਕਿ ਲਾਗੇ ਵੀ ਹੋ ਕੇ ਬਹਿ ਜਾਂਦਾ ਤਾਂ ਉਹਨਾਂ ਨੂੰ ਮਤਲਬ ਕਿ ਬੂਹਾ ਖੜਕਾ ਕੇ ਉਸ ਵੇਲੇ ਦੌਕਾ ਮਾਰ ਕੇ ਅਤੇ ਪਿੱਛੇ ਕਰ ਦਿੰਦੇ ਸੀ।
ਖਾਣ ਪੀਣ ਨੂੰ ਕਿਵੇਂ ਰਸਤਿਆਂ ਦੇ ਵਿੱਚ, ਕਿਉਂਕਿ ਵੈਸੇ ਤਾਂ ਇਹ ਪੁੱਛਣ ਵਾਲੀ ਗੱਲ ਤਾਂ ਇਹ ਚਲੋ ਪਤਾ ਹੀ ਹੈ ਕਿ ਨਹੀਂ ਕੁਛ ਮਿਲਦਾ, ਫਿਰ ਵੀ ਕਿਵੇਂ ਗੁਜ਼ਾਰਾ ਕੀਤਾ?
ਖਾਣ ਪੀਣ ਨੂੰ ਭਾਅ ਜੀ ਜਦੋਂ ਪਨਾਮਾ 'ਚ ਉਦੋਂ ਜਿਹੜੇ ਕੋਲੰਬੀਆ ਦੇ ਮਤਲਬ ਕਿ ਬਿਸਕੁਟ ਬ੍ਰੈਡ ਵਗੈਰਾ ਲੈਂਦੇ, ਉਹੀ ਉਹਨੇ ਸਾਰਨਾ ਪਿਆ।
ਹੁਣ ਤੁਸੀਂ ਇੱਥੇ ਆਏ ਹੋ, ਮਤਲਬ ਮਾਂ ਪਿਓ ਦਾ ਚਲੋ ਰਿਐਕਸ਼ਨ ਕੀ ਹੈਗਾ? ਪਹਿਲਾਂ ਤਾਂ ਚਲੋ ਉਹਨਾਂ ਨੇ ਸੋਚਿਆ ਹੀ ਹੋਣਾ ਕਿ ਤੁਸੀਂ ਵੀ ਸੋਚਿਆ ਹੋਣਾ ਕਿ ਕਮਾਈਆਂ ਕਰਾਂਗੇ ਬਾਹਰ ਜਾ ਕੇ, ਹੈ ਨਾ? ਹੁਣ ਤੁਸੀਂ ਆ ਗਏ ਹੋ ਵਾਪਸ।
ਮੈਨੂੰ ਤਾਂ ਪਹਿਲਾਂ ਮਤਲਬ ਕਿ ਇਹੀ ਵੀ ਡੈਡੀ ਨੂੰ ਸ਼ੂਗਰ ਰਹਿੰਦੀ ਸੀ ਅਤੇ ਮਤਲਬ ਕਿ ਕੋਈ ਟੈਨਸ਼ਨ ਲੈ ਕੇ ਸ਼ੂਗਰ ਡੈਡੀ ਵਧਾ ਲੈਂਦੇ ਆ, ਮਤਲਬ ਕਿ ਕਿਸੇ ਵੇਲੇ ਟੈਨਸ਼ਨ ਜ਼ਿਆਦਾ ਟੈਨਸ਼ਨ ਸਾਢੇ ਪੰਜ ਸੌ ਛੇ ਸੌ ਸ਼ੂਗਰ ਵੀ ਹੋ ਜਾਂਦੀ ਆ। ਅਤੇ ਮਤਲਬ ਕਿ ਮੈਨੂੰ ਇਹੋ ਹੀ ਜ਼ਿਆਦਾ ਵੀ ਉਹ ਮੁੜ ਕੇ ਜਦੋਂ ਮੇਰੀ ਪੁਲਿਸ ਵਾਲਿਆਂ ਨਾਲ ਗੱਲ ਕਰਵਾਈ ਘਰੇ ਡੈਡੀ ਹੁਣੀ, ਮੈਂ ਵੇਖਿਆ ਵੀ ਚਲੋ ਸਹੀ ਆ। ਇਹ ਟੈਨਸ਼ਨ 'ਚ ਵੀ ਬ ਬਾਈ ਵੀਹ ਬਾਈ ਦਿਨ ਹੋ ਗਏ ਵੀ ਗੱਲ ਨਹੀਂ ਹੋਈ, ਪਤਾ ਨਹੀਂ ਕਿੱਦਾਂ ਵਾ, ਕਿੱਥੇ ਹੋਊਗਾ, ਕੀ ਸਿਸਟਮ ਆ। ਅੱਜ ਮੁੜ ਕੇ ਜਦੋਂ ਇਹਨਾਂ ਨੇ ਸਵੇਰੇ ਗੱਲ ਕੀਤੀ ਮੇਰੇ ਨਾਲ ਤਾਂ ਇਹਨਾਂ ਨੂੰ ਵੀ ਹੌਸਲਾ ਆਇਆ ਅਤੇ ਮੈਨੂੰ ਵੀ ਹੌਸਲਾ ਆਇਆ। ਮੈਂ ਤਾਂ ਫੋਨ ਕੀਤਾ ਵੀ ਮੈਂ ਚੱਲ ਭਾਅ ਜੀ ਨੂੰ, ਮਤਲਬ ਕਿ ਭਾਅ ਜੀ ਹੁਣੀ ਆਏ ਆ ਅਤੇ ਇਹਨਾਂ ਨੂੰ ਫੋਨ ਪਰਸਨਲੀ ਕਰਦਾ ਵੀ।
ਮੈਂ ਹੋਰ ਪੁੱਛਣਾ ਬਾਈ, ਤੁਸੀਂ ਕੈਨੇਡਾ, ਆਸਟ੍ਰੇਲੀਆ, ਮਤਲਬ ਕਿਉਂਕਿ ਲੋਕ ਬਹੁਤ ਥੱਲੇ ਕਮੈਂਟ ਕਰਨਗੇ ਨਾ ਵੀ ਉੱਥੇ ਚੱਲ ਜਾਂਦੇ, ਉਹਦੇ ਬਾਰੇ ਆਪਾਂ ਉਹਦਾ ਵੀ ਕੋਈ ਜਵਾਬ ਦਿਓ ਵੀ ਕੈਨੇਡਾ, ਆਸਟ੍ਰੇਲੀਆ ਲੀਗਲ ਜਾ ਸਕਦੇ ਹੋ, ਕਿਉਂਕਿ ਪਲੱਸ ਟੂ ਕੀਤੀ ਹੈ ਤਾਂ ਫਰੈਸ਼ ਹੋ।
ਭਾਅ ਜੀ ਕੈਨੇਡਾ ਅਮਰੀਕਾ ਵਾਲੇ ਵੀ ਚਲੋ ਤੁਹਾਨੂੰ ਦੱਸ ਦਿੰਦਾ, ਕੈਨੇਡਾ ਕੈਨੇਡਾ ਤੋਂ ਭਾਅ ਜੀ ਡੋਂਕੀ ਸੇਫ ਸਿੱਧੀ ਲੱਗਣ ਡਈ ਆ, ਮਤਲਬ ਕੈਨੇਡਾ ਮੇਰੇ ਹਿਸਾਬ ਨਾਲ ਤਾਂ ਕੈਨ
ਨਹੀਂ, ਲੀਗਲੀ ਜੇ ਆਪਾਂ ਗੱਲ ਕਰੀਏ।
ਲੀਗਲੀ ਵੀ ਭਾਅ ਜੀ ਕੋਈ ਮਤਲਬ ਕਿ ਕੈਨੇਡਾ 'ਚ ਕੰਮ ਹੀ ਕੋਈ ਰਹਿ ਨਹੀਂ ਗਿਆ, ਅਲੀਗਲੀ ਵੀ ਕੋਈ ਜਾਣਾ ਹੀ ਨਹੀਂ ਚਾਹੁੰਦਾ ਉੱਥੇ। ਜੇ ਜਾਂਦਾ ਕੋਈ ਤਾਂ ਮਤਲਬ ਕਿ ਕੋਈ ਛੇ ਸੱਤ ਮਹੀਨੇ ਰਹਿੰਦਾ ਵਾ ਅਤੇ ਸਿੱਧਾ ਮੁੜ ਕੇ ਅਗਾੜੀ ਯੂ ਐਸ। ਹਾਂਜੀ, ਅਤੇ ਮਤਲਬ ਕਿ ਉਹਨਾਂ ਦੇ ਵੀ ਉਹਨੇ ਸਰ ਉੱਧਰ ਕਹਿਣ ਡੇ ਵੀ ਇਹ ਵੀ ਵਾਪਸ ਭੇਜਣੇ ਆ।
ਹੁਣ ਇੱਥੇ ਕੁਛ ਮਾੜਾ ਮੋਟਾ ਸੋਚਿਆ ਅੱਗੇ ਪੜ੍ਹਾਈ ਕਰ ਲਓਗੇ, ਕਿਉਂਕਿ ਪਲੱਸ ਟੂ ਕੀਤੀ ਹੋਈ ਤਾਂ ਤੁਸੀਂ ਪੜ੍ਹ ਲਓਗੇ, ਜਾਂ ਫਿਰ ਘਰਦਿਆਂ ਨਾਲ ਕੋਈ ਕੰਮ ਧੰਦਾ?
ਨਹੀਂ ਭਾਅ ਜੀ, ਮਤਲਬ ਕਿ ਇੱਥੇ ਆਪਣਾ ਹੀ ਕੰਮ ਕੋਈ ਚਲਾਉਣ ਦਾ ਇਰਾਦਾ ਵਾ, ਬਾਹਰ ਮਤਲਬ ਕਿ ਬਾਹਰ ਵਾਲੇ ਤੋਂ ਵਰਕਰ ਪਾਰ 'ਤੇ ਮੈਂ ਵੀ ਬਾਹਰ ਜਾਣਾ ਹੀ ਨਹੀਂ, ਬਾਹਰ ਨਾਲੋਂ ਇੱਥੇ ਪੰਜਾਬ ਸਹੀ ਆ।
ਕੁਛ ਚੀਜ਼ਾਂ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਜਦੋਂ ਹੁੰਦੀਆਂ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਹੈਗਾ ਕਿ ਨਹੀਂ?
ਹਾਂਜੀ ਭਾਅ ਜੀ, ਸੱਚ ਹੈ ਵੀ ਮਤਲਬ ਕਿ ਜਦੋਂ ਪਤਾ ਲੱਗਦਾ ਪਹਿਲੋਂ ਮਤਲਬ ਕਿ ਆਪਣੇ ਸਿਰ 'ਤੇ ਬਾਹਰ ਦਾ ਬਾਹਰ ਦਾ ਹੀ ਭੂਤ ਸਵਾਰ ਹੁੰਦਾ ਵਾ ਅਤੇ ਇੱਦਾਂ ਵਾ।
ਹੂੰ।
ਅਤੇ ਇੱਕ ਬਾਈ ਮਤਲਬ ਕਿ ਪਹਿਲਾਂ ਵੀ ਮਤਲਬ ਕਿ ਇੱਦਾਂ ਇੰਟਰਵਿਊ ਲੈਣ ਆਏ ਅਤੇ ਮਤਲਬ ਕਿ ਉਹ ਨਾ ਲਾਈਵ ਚੱਲਣ ਡਿਆ, ਮਤਲਬ ਕਿ ਉਹਨਾਂ ਨੇ ਕਾਲ ਕਾਲ ਵਾਲੇ ਵੀ ਚਲੇ ਗਏ। ਉਹ ਕਹਿੰਦਾ ਵੀ ਉਹਨੇ ਮਤਲਬ ਕਿ ਸਿੱਧੀ ਮੈਂ ਮਤਲਬ ਕਿ ਚੁੱਪ ਕੀਤਾ ਰਿਹਾ, ਮੈਂ ਕਿਹਾ ਚੱਲ ਕੋਈ ਨਹੀਂ ਜੋ ਬੋਲਦਾ ਬੋਲੀ ਜਾਣ ਦੇ। ਅਤੇ ਉਹ ਕਾਲ ਦੇ ਵਿੱਚ ਇਹ ਗੱਲਾਂ ਕਰਨ ਡਿਆ, ਆਪਣੇ ਪੰਜਾਬੀ ਇੱਦਾਂ ਇੱਥੇ ਕੰਮ ਕਰਦੇ ਨਹੀਂ, ਉਹ ਇੱਥੇ ਟੋਇਲਟਾਂ ਸਾਫ਼ ਕਰਦੇ ਆ ਅਤੇ ਇੱਥੇ ਆਪਣੀਆਂ ਜ਼ਮੀਨਾਂ ਹੈਗੀਆਂ ਵਾ, ਜਮ ਆਪਾਂ ਜ਼ਮੀਨਾਂ 'ਤੇ ਕਿਉਂ ਨਹੀਂ ਕਰਦੇ ਵੀ ਆਪਣੀਆਂ ਜ਼ਮੀਨਾਂ ਹੈਗੀਆਂ, ਤੁਸੀਂ ਧਰਨੇ ਕਾਹਤੋਂ ਲਾ ਕੇ ਬੈਠੇ ਜੇ, ਫਿਰ ਉਹ ਜ਼ਮੀਨਾਂ ਨਾਲ ਸਾਰੋ।
ਨਹੀਂ, ਅਸਲ ਦੇ ਇਹਦੇ ਵਿੱਚ ਸਭ ਤੋਂ ਵੱਡਾ ਤਾਂ ਫੈਕਟ ਇਹ ਹੈ ਕਿ ਕਰੰਸੀ ਦਾ। ਹੁਣ ਇੱਥੇ ਜੇ ਕੋਈ ਤੁਸੀਂ ਦਿਹਾੜੀ, ਲੋਕ ਬਹੁਤ ਕਹਿੰਦੇ ਨੇ ਇੱਥੇ ਲੇਬਰ ਕਰ ਲਓ, ਇੱਥੇ ਐਂ ਕਰ ਲਓ, ਪਰ ਦਿਹਾੜੀ ਦੇਖੋ ਨਾ ਉੱਥੇ ਜੇ ਤੁਸੀਂ ਦਿਹਾੜੀ ਕਿੰਨੀ ਹੈ ਉੱਥੇ, ਇੱਕ ਘੰਟੇ ਦੇ ਕਿੰਨੇ ਡਾਲਰ ਨੇ। ਇੱਥੇ ਅੱਠ ਘੰਟੇ ਵਾਲਾ ਮਜ਼ਦੂਰ, ਇੱਥੇ ਲੇਬਰ ਵਾਲਾ ਕਿੰਨੀ ਦਿਹਾੜੀ ਲੈਂਦਾ? ਪੰਜ ਛੇ ਸੌ ਰੁਪਇਆ ਲੈਂਦਾ। ਉੱਥੇ ਉਸ ਇੱਕ ਘੰਟੇ ਦੇ ਡਾਲਰ ਕਿੰਨੇ ਮਿਲਦੇ ਨੇ? ਕਿਤੇ ਪੰਦਰਾਂ ਮਿਲ ਗਏ, ਕਿਤੇ ਅੱਠ ਮਿਲ ਗਏ। ਅਸੀਂ ਮੰਨ ਲਓ ਕੋਈ ਪੱਖ 'ਚ ਨਹੀਂ ਕਿ ਕੋਈ ਬਾਹਰ ਜਾਓ, ਅਸੀਂ ਨਹੀਂ ਕਹਿ ਰਹੇ, ਪਰ ਅਸੀਂ ਉਹ ਜਿਹੜਾ ਲੋਜਿਕ ਦਿੰਦੇ ਨੇ ਨਾ ਲੋਕ ਕਿ ਇੱਥੇ ਆਪਦੀਆਂ ਫਲੱਸ਼ਾਂ ਅਸੀਂ ਸਾਫ਼ ਕਰਦੇ, ਉਹ ਲੋਜਿਕ ਸਮਝਾ ਰਹੇ ਹਾਂ ਕਿ ਕੀ ਗੱਲ ਹੈ ਉਹਦੇ ਪਿੱਛੇ ਕਹਾਣੀ। ਸੋ ਕਰੰਸੀ ਰੇਟ ਵੀ ਮੈਟਰ ਕਰਦਾ ਨਾ ਚੀਜ਼। ਇੱਥੇ ਤੁਸੀਂ ਇੱਥੇ ਮਜ਼ਦੂਰ ਨੂੰ ਦੋ ਹਜ਼ਾਰ ਰੁਪਇਆ, ਪੱਚੀ ਸੌ ਰੁਪਇਆ ਤੁਸੀਂ ਦਿਹਾੜੀ ਦੇਣ ਲੱਗ ਜਾਓ, ਸਾਰੇ ਕਰਨਗੇ ਕੰਮ।
ਹਾਂਜੀ, ਮਿਹਨਤ ਦਾ ਮੁੱਲ ਹੈਗਾ ਭਾਅ ਜੀ ਇੱਥੇ, ਮਤਲਬ ਕਿ ਆਪਾਂ ਇੱਥੇ ਆਪਣਾ ਸਰਕਾਰਾਂ ਨਾਲ ਕਾਹਤੋਂ ਲੜਾਈ, ਸਰਾ ਸਰਕਾਰਾਂ ਨਾਲ ਇਸੇ ਆ ਵੀ ਆਪਣੀ ਮਤਲਬ ਕਿ ਕੋਈ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੋਈ ਆਪਣਾ ਮਿਹਨਤ ਦਾ ਮੁੱਲ ਨਹੀਂ ਮੁੜਦਾ, ਬਸ ਇਹੀ ਗੱਲ ਆ ਅਤੇ ਇਹੀ।
ਇੱਕ ਬਈ ਜਿਹੜੇ ਬਹੁਤ ਸਾਰੇ ਲੋਕ ਤੁਹਾਨੂੰ ਸੁਣ ਰਹੇ ਹੋਣਗੇ, ਹਾਲਾਂਕਿ ਹੁਣ ਤਾਂ ਲੋਕਾਂ ਨੇ ਮਨ ਬਦਲ ਵੀ ਰਹੇ ਹੋਣਗੇ, ਪਰ ਫਿਰ ਵੀ ਬਹੁਤ ਸਾਰੇ ਇਹੋ ਜਿਹੇ ਜਿੱਦੀ ਬੰਦੇ ਹੁੰਦੇ ਨੇ ਜਿਹੜੇ ਮਨ ਬਦਲਦੇ ਨਹੀਂ। ਤੁਸੀਂ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਭਾਈ ਨਾ ਜਾਓ, ਟਿਕ ਜਾਓ? ਤੁਸੀਂ ਐਗਜ਼ਾਮਪਲ ਬੈਠੇ ਹੋ, ਤੁਹਾਡੇ ਕੋਲ ਅੱਗੇ ਕਿੰਨੀ ਐਗਜ਼ਾਮਪਲ ਬੈਠੀਆਂ ਨੇ।
ਬਾਈ ਫਿਲਹਾਲ ਤਾਂ ਜਿੰਨਾ ਮਤਲਬ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਮਤਲਬ ਕਿ ਸਿੱਧਾ ਜਿਹੜਾ ਹੁਣ ਐਰਕਾ ਮਤਲਬ ਕਿ ਦੋ ਹਜ਼ਾਰ ਸਤਾਰਾਂ ਦੇ ਮਤਲਬ ਕਿ ਇੱਕ ਫਲਾਈਟ ਆਈ ਅਤੇ ਇੰਨਾ ਵਿਵਾਦ ਛਿੜ ਗਿਆ ਸੀ। ਹੁਣ ਲਗਾਤਾਰ ਹੀ ਤਿੰਨ ਫਲਾਈਟਾਂ ਆ ਗਈਆਂ ਵਾ ਅਤੇ ਮਤਲਬ ਕਿ ਲੋਕਾਂ ਦੇ ਮਨਾਂ 'ਚ ਮਤਲਬ ਸਾਰਿਆਂ ਨੂੰ ਪਤਾ ਲੱਗ ਪਿਆ ਕਿ ਹੁਣ ਮਤਲਬ ਕਿ ਟਰੰਪ ਵੱਲੋਂ ਕੋਈ ਢਿੱਲ ਨਹੀਂ ਗੀ ਅਤੇ ਚਾਰ ਤੋਂ ਪੰਜ ਸਾਲ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਆ। ਬਾਅਦ 'ਚ ਵੀ ਮੈਂ ਤਾਂ ਮੇਰੇ ਵੱਲੋਂ ਇਹੋ ਰਿਕੁਐਸਟ ਆ ਵੀ ਕੋਈ ਨਾ ਜਾਵੇ, ਬਾਕੀ ਮਰਜ਼ੀ ਆ ਜੀ ਆਪਾਂ ਦੇ।
ਪੰਜਾਹ ਫਿਰ ਕਿਵੇਂ ਇਕੱਠਾ ਕੀਤਾ ਸੀ ਪੰਜਾਹ ਲੱਖ ਬਈ?
ਬਾਈ ਪੈਲੀ ਸੀ ਉਹ ਵੇਚੀ ਆ ਅਤੇ ਪੈਲੀ ਕਿੱਲਾ ਸੀ ਉਹ ਵੇਚੀ ਆ ਅਤੇ ਬਾਕੀ ਗਹਿਣਾ ਗੁਣਾ ਕੀਤਾ।
ਕਿੰਨੀ ਪੈਲੀ? ਚਲੋ ਹੁਣ ਬਈ ਤੁਸੀਂ ਆਏ ਹੋ ਤਾਂ ਇੱਥੇ ਆਪਦਾ ਕੋਈ ਕੰਮ ਧੰਦਾ ਕਰੋ, ਕਿਉਂਕਿ ਅਸੀਂ ਮੋਟੀਵੇਟ ਹੀ ਕਰ ਸਕਦੇ ਹਾਂ, ਠੀਕ ਹੈ। ਹੌਸਲਾ ਤੁਸੀਂ ਬਰਕਰਾਰ ਰੱਖਣਾ, ਹਜੇ ਤਾਂ ਉਮਰ ਹੀ ਕੁਛ ਨਹੀਂ, ਕਿਉਂਕਿ ਹਜੇ ਤਾਂ ਤੁਸੀਂ ਦੋ ਹਜ਼ਾਰ ਇੱਕ ਬੋਰਨ ਹੋ, ਹਜੇ ਤਾਂ ਤੁਹਾਡੀ ਉਮਰ ਬਹੁਤ ਲੰਮੀ ਪਈ ਹੈ। ਤੁਸੀਂ ਇੱਥੇ ਕੰਮ ਕਰੋ ਆਪਦਾ।
ਹਾਂਜੀ ਸਹੀ ਹੈ ਜੀ, ਮਤਲਬ ਕਿ ਇੱਥੇ ਜੋ ਵੀ ਕਰਨਾ ਹੁਣ ਇੱਥੇ ਕਰਨਾ, ਬਾਹਰ ਦਾ ਕੋਈ ਪਲੈਨ ਨਹੀਂ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਵੀਰੇ।
ਓਕੇ ਬਾਈ।
ਤਾਂ ਇਹ ਸਨ ਸਾਡੇ ਨਾਲ ਬੰਡਾਲਾ ਤੋਂ ਜੋ ਡਿਪੋਰਟ ਹੋ ਕੇ ਆਇਆ ਮੁੰਡਾ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਤਮਾਮ ਗੱਲਾਂ ਦੇ ਉੱਪਰ ਚਰਚਾ ਵੀ ਕੀਤੀ। ਉਹ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਉਹਦੀ ਇਹ ਦਿਨ ਰਹੇ ਨੇ, ਔਰ ਖਾਸ ਤੌਰ 'ਤੇ ਜਿਹੜੇ ਲੋਕ ਸਵਾਲ ਚੁੱਕ ਰਹੇ ਸੀਗੇ ਕੇਸਾਂ ਨੂੰ ਲੈ ਕੇ, ਦਸਤਾਰ ਨੂੰ ਲੈ ਕੇ, ਤਾਂ ਉਹ ਸਾਰੀ ਗੱਲ ਵੀ ਬਾਈ ਨੇ ਬਖੂਬੀ ਦੱਸੀ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਬੰਡਾਲਾ।